ਆ ਲੰਮਾ ਆਲੂ ਆ ਗਿਆ ਨਾ, ਲੰਮਾ ਆਲੂ ਦਾ ਤੁਹਾਨੂੰ ਉਹੀ ਪਤਾ ਲੱਗ ਜਾਂਦਾ ਪੁਖਰਾਜ ਤੇ ਡਾਇਮੰਡ 'ਚ ਫਰਕ। ਇਹਦਾ ਰੇਟ ਕਿੰਨਾ ਕਰਤਾ ਬਾਈ?
ਇਹ ਬਾਕੀ ਉਹ ਵੀ ਹੁਣ ਕਈ ਇਲਾਕਿਆਂ 'ਚ ਆ, ਹੁਣ ਟਰਾਂਸਪੋਰਟੇਸ਼ਨ ਆ ਜਿਹੜੀ ਬਹੁਤ ਜ਼ਿਆਦਾ ਹੋ ਗਈ ਆ, ਗੱਡੀਆਂ ਛੋਟੀਆਂ ਵਾ। ਪਹਿਲਾਂ ਹੁੰਦਾ ਸੀ ਵੀ ਵੱਡਾ ਟਰੱਕ ਭਰ ਕੇ ਜਾਣਾ ਵਾ, ਉਹ ਭਰੂਗਾ ਫੇਰ ਜਾਊਗਾ।
ਸਹੀ ਹੈ ਭਰਾ।
ਹੁਣ ਜੇ ਕਿਤੇ 10 5 7 ਕੁਇੰਟਲ ਮਾਲ ਆ, ਉਹ ਵੀ ਗੱਡੀ ਛੋਟੀ ਆ, ਭਰ ਕੇ ਅਗਲਾ ਤੋਰ ਦਿੰਦਾ ਵਾ। ਸਾਰੀਆਂ ਮੰਡੀਆਂ ਕਰਾ ਦਿੰਦੀਆਂ ਗੱਡੀਆਂ ਬਹੁਤ, ਜਿਵੇਂ ਕਹਿ ਦਈਏ ਵੀ ਟਰਾਂਸਪੋਰਟੇਸ਼ਨ ਬਹੁਤ ਫਾਸਟ ਹੋ ਗਈ ਆ, ਉਹਨਾਂ ਚੀਜ਼ਾਂ ਦਾ ਇਹਨਾਂ ਤੇ ਬਹੁਤ ਅਸਰ ਪੈਂਦਾ।
ਹਾਂ, ਕੰਪੀਟੀਸ਼ਨ ਬਹੁਤ ਆ ਗੱਡੀਆਂ ਵਾਲੇ ਜਿਹੜਾ ਆਪਦਾ ਕੰਪੀਟੀਸ਼ਨ, ਬਹੁਤ ਅਸਰ ਪੈਂਦਾ ਭਰਾ।
ਪਹਿਲਾਂ ਹੁੰਦਾ।
ਲੋ ਰਾਜਸਥਾਨ ਚੋਂ ਗੱਡੀਆਂ ਛੋਲੀਏ ਦੇ ਕਿੰਨੀਆਂ ਆ ਰਹੀਆਂ, ਉਹ ਵੇਖੋ ਉਧਰ।
ਸਹੀ ਗੱਲ ਆ ਬਈ, ਆ ਵੇਲੋ ਇਧਰ ਰਾਜਸਥਾਨੀ ਛੋਲੀਆ।
ਡੇਲੀ ਨਿੱਤ 7 ਤੋਂ 8 ਗੱਡੀਆਂ ਆ ਰਹੀਆਂ ਵਾ ਤੇ ਆਪਣਾ ਪੰਜਾਬ ਮੋਗੇ ਦਾ ਲੋਕਲ ਛੋਲੀਆ, ਉਹ ਹਿਸਾਬ ਲਾ ਲਓ ਆ ਕੇ ਇੱਥੇ ਕੀ ਆ ਆਪਣਾ ਜਿਹੜਾ 24 25 ਰੁਪਏ 30 ਰੁਪਏ ਵਿਕਣਾ, ਉਹ ਭੈਣ 13 14 ਰੁਪਏ ਦੇ ਆ ਗਿਆ ਛੋਲੀਆ।
ਹਾਂ, ਕੀ ਕਰ ਲੂ ਬਈ ਬੰਦਾ? ਸਹੀ ਗੱਲ। ਅੱਗੇ ਠੰਡ ਵਾਲੀ ਸਬਜ਼ੀ ਦਾ ਬਾਈ ਕੀ ਹਾਲ ਹੋਇਆ
ਬਹੁਤ ਮੰਦਾ ਹਾਲ ਆ ਬਈ, ਸਾਰੀ ਸਬਜ਼ੀ ਦਾ ਮੰਦਾ ਹਾਲ ਆ।
ਹਨਾ? ਮੈਂ ਨਾ ਯਾਰ ਮੰਡੀਆਂ ਦੇ ਵਿੱਚ ਨਾ ਹੁਣ ਚੀਜ਼ ਵੇਖੋ ਯਾਰ, ਅੱਗੇ ਕਦੇ ਆਹ ਚੀਜ਼ਾਂ ਵੇਖਣ ਨੂੰ ਮਿਲਦੀਆਂ ਸੀ ਵੀ ਇੱਕ ਪਾਸੇ ਗੋਭੀ ਪਈ ਹੋਵੇ ਤੇ ਇੱਕ ਪਾਸੇ ਕੱਦੂ ਪਿਆ ਹੋਵੇ, ਹੈਂ, ਨਾਲੇ ਇੱਕ ਪਾਸੇ ਠੰਡ ਵਾਲੀ ਸਬਜ਼ੀ ਪਈ ਹੋਵੇ, ਇੱਕ ਪਾਸੇ ਗਰਮੀ ਵਾਲੀ। ਪਰ ਇੱਥੇ ਫਿਲਹਾਲ ਰੇਟ ਜਿਹੜਾ ਮੋਗੇ ਮੰਡੀ ਦੇ ਵਿੱਚ 28 30 ਰੁਪਏ ਰੇਟ ਜਿਹੜਾ ਬਣਿਆ ਹੋਇਆ ਮਟਰ ਦਾ, ਹਨਾ।
ਹਾਂ ਹਾਂ, ਹਾਂਜੀ ਹਾਂਜੀ, ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ ਤੇ ਬਾਈ ਸਵਾਗਤ ਕਰਦੇ ਤੇ ਮੈਂ Mahanveer Singh Dhillon. ਬਾਈ ਬਹੁਤ ਦਿਨਾਂ ਬਾਅਦ ਅੱਜ ਨਾ ਮੋਗੇ ਮੰਡੀ ਦੇ ਵਿੱਚ ਗੇੜਾ ਮਾਰਿਆ। ਆਪਾਂ ਨੂੰ ਵੀ ਯਾਰ ਥੋੜੇ ਘਰ ਦੇ ਰੁਝੇਵੇਂ ਕਰਕੇ ਕੰਮ ਪੈ ਜਾਂਦਾ ਸੀ, ਹਨਾ। ਤੇ ਮੋਗੇ ਮੰਡੀ ਦੇ ਵਿੱਚ ਆਏ ਆ ਬਾਈ, ਅੱਜ ਤਰੀਕ ਹੋ ਗਈ ਜਿਹੜੀ 19 ਮਾਰਚ 2025 ਤੇ ਟਾਈਮ ਹੋ ਗਿਆ ਜਿਹੜਾ ਸਵੇਰ ਦਾ 6 ਵੱਜ ਗਏ ਬਾਈ, ਹਨਾ। ਤੇ ਪਹਿਲੇ ਨੰਬਰ ਦੁਕਾਨ ਤੇ ਇਧਰਲੇ ਪਾਸੇ ਮੇਜਰ ਸਿੰਘ ਟਰੇਡਿੰਗ ਕੰਪਨੀ ਤੇ ਖੜੇ ਬਾਈ ਦਾ ਰੇਟ ਪੁੱਛਦੇ ਵੀ ਕੀ, ਕਿਉਂਕਿ ਹਾਲੇ ਗਾਹਕ ਥੋੜਾ ਮੰਡੀ ਦੇ ਵਿੱਚ, ਸਵੇਰੇ ਸਵੇਰੇ ਹੌਲੀ ਹੌਲੀ ਗਾਹਕ ਘਰਾਂ ਚੋਂ ਨਿਕਲਦਾ, ਕਿਉਂਕਿ ਹਨੇਰਾ ਜਿਹਾ ਬਾਹਲਾ ਹਾਲੇ ਬਾਈ, ਹਨਾ। ਤੇ ਫਿਲਹਾਲ ਬਾਈ ਦੇ ਮੈਕ ਲਾਉਣ। ਬਾਈ ਕੀ ਹਾਲ ਚਾਲ ਆ? ਹੋਰ ਠੀਕ ਠਾਕ ਪਰ ਵਧੀਆ? ਹੋਰ ਜੀ ਕੀ ਹਾਲ ਚਾਲ ਆ ਬਾਈ?
ਵਧੀਆ ਵਧੀਆ ਵਧੀਆ।
ਕਿਹੜਾ ਬਾਈ ਦੱਸੂਗਾ ਰੇਟ? ਬਾਈ ਆ ਬਾਈ ਦੱਸ ਦੂਗਾ।
ਹਾਂਜੀ ਹਾਂਜੀ ਹਾਂਜੀ
ਤੇ ਬਾਈ ਕਿਵੇਂ ਮਾੜਾ ਮੋਟਾ ਸੁਧਾਰ ਹੋਇਆ ਉਦੋਂ ਸਬਜ਼ੀ ਚ?
ਹਾਂਜੀ, ਹੋ ਗਿਆ ਹੋ ਗਿਆ।
ਗੋਭੀ ਕੀ ਰੇਟ ਵਿਕਦੀ ਇੱਥੇ ਹੈ?
ਗੋਭੀ 5-6 ਰੁਪਏ ਜੀ।
ਗੋਭੀ ਜਿਹੜੀ ਆ ਐਨ ਬਗਲਿਆਂ ਵਰਗੀ ਗੋਭੀ 5-6 ਰੁਪਏ, ਇਹਦਾ ਰੇਟ ਤਾਂ ਉੱਥੇ ਹੀ ਖੜਾ ਫਿਲਹਾਲ, ਹਨਾ। ਤੇ ਜਿਹੜੀ ਆ ਬੰਦ ਗੋਭੀ ਆ ਗਈ ਬਈ, ਇਹਦਾ ਰੇਟ?
ਹਾਂਜੀ ਹਾਂਜੀ ਹਾਂਜੀ। ਇਹ ਵੀ 5 4 5 ਰੁਪਏ।
ਇਹ ਵੀ 5-4 ਰੁਪਏ। ਲਾ ਵੀ ਗੋਭੀ ਦੇ ਵਿੱਚ ਹਾਲੇ ਕੋਈ ਸੁਧਾਰ ਨਹੀਂ ਹੋਇਆ, ਰੇਟ ਜਿਹੜੇ ਬਰਕਰਾਰ 5-5 6-6 ਰੁਪਏ ਦੇ ਨੇੜੇ ਤੇ ਕਿਲੋ ਦੇ ਨੇੜੇ ਵਿਕੀ ਜਾਂਦਾ।
ਹਾਂਜੀ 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 ਹਾਂਜੀ।
ਲਫਾਫਾ ਜਾਨੀ ਕਿੰਨੇ ਕੁ ਦਾ? 100 ਦਾ, 80 ਦਾ, ਇੰਨੇ ਕੁ ਨੇੜੇ ਤੇ ਹਨਾ, 25 ਦੀ ਆ, 75 80, ਹਾਂ ਇਹ ਰੇਟ।
ਸਵਾ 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 ਹਾਂ, 100 ਦੇ ਨੇੜੇ ਤੇੜੇ ਹੀ ਹੈ। ਹਾਂਜੀ।
ਤੇ ਮਟਰ ਦਾ ਬਈ ਇੱਥੇ ਕੀ ਰੇਟ ਚੱਲੀ ਜਾਂਦਾ ਜੀ?
ਮਟਰ ਹੈਗਾ 30 ਰੁਪਏ ਕਿਲੋ ਜੀ।
ਲੈ ਵੀ ਮਟਰ 30 ਰੁਪਏ ਕਿਲੋ ਬਾਈ ਹਣੀ ਮੰਗੀ ਜਾਂਦੇ ਆ। ਕੱਲ ਕਿੰਨਾ ਵਿਕਿਆ ਸੀ ਬਾਈ?
ਹਾਂਜੀ। ਕੱਲ੍ਹ 28 30 ਵਿਕਿਆ ਕੱਲ੍ਹ ਵੀ।
ਕੱਲ 28 ਤੇ ਵਿਕਿਆ।
ਹਾਂਜੀ
ਤੇ ਜਾਣੀ ਹੁਣ ਮਟਰ ਦੀ ਕੁਆਲਿਟੀ ਥੋੜੀ ਤੁਹਾਨੂੰ ਦੱਸ ਦਈਏ ਵੀ ਪਹਿਲਾਂ ਵਰਗੀ ਨਹੀਂ ਰਹੀ, ਕਿਉਂਕਿ ਬਹੁਤ ਚਿਰ ਹੋ ਗਿਆ ਬਾਈ ਹੁਣ ਤਾਂ ਮਟਰ ਚੱਲੀ ਜਾਂਦੇ ਹੁਣ।
ਹਾਂਜੀ ਹਾਂਜੀ ਹਾਂਜੀ।
ਤੇ ਆ ਵਿੱਚ ਪੱਕੜ ਮਟਰ ਜ਼ਰੂਰ ਆਈ ਜਾਂਦਾ, ਪਰ ਇੱਥੇ ਫਿਲਹਾਲ ਰੇਟ ਜਿਹੜਾ ਮੋਗੇ ਮੰਡੀ ਦੇ ਵਿੱਚ 28 30 ਰੁਪਏ ਰੇਟ ਜਿਹੜਾ ਬਣਿਆ ਹੋਇਆ ਮਟਰ ਦਾ, ਹਨਾ।
ਹਾਂ ਹਾਂ। ਹਾਂਜੀ ਹਾਂਜੀ।
ਜਿਹੜਾ ਲੈ ਕੇ ਆਊਗਾ ਇੰਨਾ ਕੁ ਵਿਕ ਜੂਗਾ।
ਹਾਂਜੀ, ਬਣ ਗਿਆ।
ਤੇ ਜਿਵੇਂ ਉਧਰ ਮੂਲੀਆਂ ਪਈਆਂ ਬਈ, ਇਹਨਾਂ ਦਾ ਰੇਟ ਜਿਵੇਂ?
ਹਾਂ, ਵਿਕ ਜੂਗਾ ਜੀ। ਮੂਲੀ 10 ਰੁਪਏ ਕਿਲੋ ਜੀ।
ਮੂਲੀ 10 ਰੁਪਏ ਕਿਲੋ, ਮੂਲੀ ਥੋੜੀ ਜਿਹੀ ਵਧੀਆ ਅੱਗੇ ਨਾਲੋਂ, ਜਿਵੇਂ 5-5 4-4 ਰੁਪਏ ਮੂਲੀ ਸੀ, ਫਿਲਹਾਲ 10 ਰੁਪਏ।
ਹਾਂਜੀ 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 ਹਾਂਜੀ।
ਤੇ ਧਨੀਏ ਦਾ ਰੇਟ ਬਾਈ?
ਧਨੀਆ 20 ਰੁਪਏ ਕਿਲੋ ਜੀ।
ਧਨੀਆ 20 ਰੁਪਏ ਕਿਲੋ ਨੇੜੇ ਤੇੜੇ ਹੋ ਗਿਆ ਨਾ।
ਹਾਂਜੀ ਹਾਂਜੀ।
ਤੇ ਬਾਕੀ ਹੋਰ ਗਾਜਰਾਂ ਤਾਂ ਨਹੀਂ ਆਈਆਂ?
ਨਹੀਂ, ਗਾਜਰ ਨਹੀਂ ਆਈ, ਕੱਦੂ ਆਏ ਸੀਗੇ, ਕੱਦੂ ਆਇਆ ਅੱਜ, ਆਇਆ ਨਹੀਂ ਕੱਦੂ।
ਠੀਕ ਆ, ਉਹ ਕਿਹੜੀ ਸਾਈਡ ਦਾ ਆਇਆ ਸੀ ਕੱਦੂ?
ਹਲਮਾਨਗੜ੍ਹ।
ਹਨੂਮਾਨਗੜ੍ਹ ਦੀ ਸਾਈਡ। ਆਪਣੇ ਲੋਕਲ ਨਹੀਂ ਸ਼ੁਰੂ ਹੋਇਆ?
ਨਹੀਂ, ਉਹ ਨਹੀਂ ਹੋਇਆ ਜੀ।
ਲੋਕਲ ਵਾਲੇ ਆਉਣ ਲੱਗ ਜੂਗਾ ਮੇਰੇ ਹਿਸਾਬ ਨਾਲ 20-25 ਦਿਨ ਦੇ ਨੇੜੇ ਤੇੜੇ ਲੱਗ ਜੂਗਾ ਨਾ ਬਾਈ।
ਹਾਂਜੀ ਹਾਂਜੀ।
ਤੇ ਜਿਹੜਾ
ਅੱਜ ਦਾ ਕੱਦੂ ਦਾ ਭਾਅ ਹੈਗਾ 25-30 ਰੁਪਏ ਕਿਲੋ।
ਇਸ ਟਾਈਮ ਜਿਹੜਾ ਕੱਦੂ ਦਾ ਭਾਅ ਹਨੂਮਾਨਗੜ੍ਹ ਵਾਲੇ ਦਾ 25-30 ਰੁਪਏ।
ਹਾਂ, 25-30 ਰੁਪਏ।
ਬਈ ਇੱਕ ਗੱਲ ਆ, ਕੱਦੂ ਤੁਹਾਡੇ ਹਿਸਾਬ ਨਾਲ ਲੱਗਿਆ ਕਿੰਨਾ ਕੁ?
ਹਾਂਜੀ।
ਹੈਂ,
ਕੱਦੂ ਘੱਟ ਹੀ ਲੱਗਾ ਹੈ, ਜ਼ਿਆਦਾ ਨਹੀਂ ਲੱਗਾ ਵਾ।
ਜ਼ਿਆਦਾ ਨਹੀਂ ਲੱਗਿਆ ਇੱਥੇ, ਆਪਣੇ ਨੇੜੇ ਤੇੜੇ ਲੋਕਲ ਘੱਟ ਹੀ ਆ ਤੇ ਰੇਟ ਬਣਿਆ ਰਹਿ ਸਕਦਾ ਜਿਹੜੇ ਲੋਕਲ।
ਹਾਂਜੀ। ਹਾਂ, ਰੇਟ ਬਣਿਆ ਰਹਿ ਸਕਦਾ।
ਤੇ ਭਿੰਡੀ ਵਗੈਰਾ ਦਾ ਕੀ ਲੱਗਦਾ ਬਾਈ?
ਭਿੰਡੀ ਹਲੇ ਆਪਣੀ ਤਾਂ ਚੱਲੀ ਨਹੀਂ ਗੀ, ਬਾਹਰੋਂ ਹੀ ਆਉਂਦੀ ਇਹ।
ਹਾਂਜੀ, ਉਹ ਵੀ ਬਾਹਰੋਂ ਆਉਂਦੀ ਹੈ। ਉਹਦਾ ਰੇਟ ਇੱਥੇ ਕਿੰਨਾ?
ਹਾਂਜੀ। 70 ਰੁਪਏ, 60, 65 ਰੁਪਏ, 70 ਰੁਪਏ।
70 ਰੁਪਈਏ, 60 65 ਰੁਪਏ। ਫਿਲਹਾਲ ਬਾਈ ਹਾਲੇ ਜਿਵੇਂ ਠੰਡ ਵਾਲੀ ਸਬਜ਼ੀ ਜ਼ਿਆਦਾ ਆਈ ਜਾਂਦੀ, ਹਾਲੇ ਗਰਮੀ ਵਾਲੀ ਸਬਜ਼ੀ।
ਹਾਂਜੀ ਹਾਂਜੀ। ਘੱਟ ਆਉਂਦੀ।
ਲੋਕੀ ਖਾਂਦੇ ਵੀ ਨਹੀਂ ਬਈ, ਖਾਂਦੇ ਵੀ ਲੋਕੀ ਘੱਟ ਹੀ ਖਾਂਦੇ ਆ, ਘੱਟ ਹੀ ਖਾਂਦੇ ਆ।
ਹਾਂ, ਆ ਯਾਰ ਸਬਜ਼ੀ ਹੁਣ ਠੰਡ ਵਾਲੀ ਵੇ ਖਾ ਖਾ ਅੱਕ ਵੀ ਗਏ ਹਨਾ, ਰੇਟ ਤਾਂ ਹੀ ਨਹੀਂ ਬਣਦਾਗਾ।
ਹਾਂਜੀ, ਖਾ ਕੇ ਬਿਲਕੁਲ। ਹਾਂਜੀ
ਅਗੇਤੀ ਚੀਜ਼ ਹਰੇਕ ਵਰੇ ਨਾ ਦੇ ਦਿੰਦੀ ਆ ਥੋੜਾ ਜਿਹਾ, ਤੇ ਜਦੋਂ ਪਛੇਤੀ ਹੋ ਜਾਂਦੀ ਉਹ ਥੋੜਾ ਇੰਨਾ ਨਹੀਂ ਮੁਨਾਫਾ ਦਿੰਦੀ।
ਹਾਂਜੀ ਹਾਂਜੀ।
ਬਾਕੀ ਹੁਣ ਗਰਮੀ ਵਾਲੀ ਸਬਜ਼ੀ ਦਾ ਟ੍ਰੈਂਡ ਚੱਲ ਪੈਣਾ ਬਾਈ। ਤੇ ਕੱਦੂ, ਭਿੰਡੀ, ਨਵੀਆਂ ਆਈਟਮਾਂ
ਹੁਣ ਨਵੀਆਂ ਆਈਟਮਾਂ ਆਉਣਗੀਆਂ ਬਈ। ਹਾਂ, ਭਿੰਡੀ, ਤੋਰੀ, ਕਰੇਲਾ, ਕੱਦੂ, ਇਹੋ ਜਿਹੀਆਂ ਆਈਟਮਾਂ ਆਉਣਗੀਆਂ
ਹਾਂਜੀ
ਬਈ।
ਤੇ
ਨਵੀਂ ਜਿਹੜੀ ਸਬਜ਼ੀ ਆਉਣੀ ਹੈ ਗਰਮੀ ਵਾਲੀ, ਘੱਟੋ ਘੱਟ 25-30 ਦਿਨ ਲੱਗ ਜਾਣੇ ਹਨਾ।
ਹਾਂਜੀ, ਲੱਗ ਜਾਣੇ ਜੀ, ਲੱਗ ਜਾਣੇ।
ਉਹਦਾ ਹਾਲ ਯਾਰ ਆ ਠੰਡ ਵਾਲੀ ਸਬਜ਼ੀ ਨਾਲ ਤਾਂ ਨਹੀਂ ਹੁੰਦਾ ਹੈ, ਰਹੂਗਾ ਰੇਟ ਵਧੀਆ।
ਨਹੀਂ ਜੀ, ਨਹੀਂ। ਹਾਂ ਹਾਂ, ਰਹੂਗਾ।
ਆਪਾਂ ਨੂੰ ਤਾਂ ਐਂ ਕਿਸਾਨਾਂ ਦਾ ਫਾਇਦਾ ਹੋਵੇ, ਵਿਚਾਰੇ ਮਿਹਨਤ ਕਰਦੇ ਆ ਨਾ, ਤੇ ਮਿਹਨਤ ਲੱਗਦੀ ਬਹੁਤ ਆ ਬਾਈ ਹਨਾ।
ਹਾਂਜੀ, ਰਹੂਗਾ ਰੇਟ। ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ, ਲੱਗਦੀ ਬਹੁਤ।
ਮਿਹਨਤ ਕਰਦੇ ਇੰਨਾ ਟਾਈਮ ਤੇ 4-5 ਮਹੀਨੇ ਮਿਹਨਤ ਕਰਨ
ਹਾਂ, ਐਤਕੀ ਠੰਡ ਵਾਲੀ ਸਬਜ਼ੀ ਨੇ ਪੱਲੇ ਪਾਇਆ ਕੁਛ ਨਹੀਂ ਹਨਾ, ਨਾ ਤਾਂ ਆੜ੍ਹਤੀਆਂ ਦੇ ਪਾਇਆ ਤੇ ਨਾ ਪਾਇਆ ਕਿਸਾਨਾਂ ਦੇ।
ਹਾਂਜੀ, ਨਹੀਂ ਪਾਇਆ ਜੀ, ਸਹੀ ਗੱਲ ਹੈ। ਹਾਂਜੀ। ਨਹੀਂ ਪਾਇਆ ਜੀ, ਨਾ ਕਿਸਾਨਾਂ ਨੇ।
ਆੜ੍ਹਤੀਆਂ ਨੇ ਵੀ ਉਹੀ 7% ਜਿਹੜੀ ਆੜ੍ਹਤ ਬਣਨੀ ਆ ਬਾਈ, ਤੇ
ਬਹੁਤ ਜਾਣਾ
ਹਾਂਜੀ ਹਾਂਜੀ ਹਾਂਜੀ।
ਜੇ ਮਹਿੰਗੀ ਹੋਊਗੀ ਸਬਜ਼ੀ ਤੇ ਉਹ ਜ਼ਿਆਦਾ ਬਣ ਜੂਗੀ।
ਹਾਂ, ਜ਼ਿਆਦਾ ਬਣ ਜੂਗੀ।
ਤੇ
ਬਹੁਤ ਜਾਣਾ
ਹਾਂਜੀ,
ਜੇ ਹੁਣ ਮੰਨ ਲਾ ਗੋਭੀ ਵਿਕੀ ਸਾਰੀ 500 ਦੀ ਤੇ ਮਗਰ ਕੀ ਰਹਿ ਗਿਆ ਹਨਾ।
ਬਿਲਕੁਲ, ਕੁਛ ਨਹੀਂ ਹੁੰਦਾ। ਹਾਂਜੀ।
ਲੈ ਬਾਈ, ਬਾਕੀ ਜਿੱਥੇ ਆਪਾਂ ਖੜੇ ਮੇਜਰ ਸਿੰਘ ਟ੍ਰੇਡਿੰਗ ਕੰਪਨੀ ਤੇ ਨਾ, ਬਾਈ ਦਾ ਨੰਬਰ ਦੇ ਜਾਂਦੇ, ਜੇ ਇੱਥੇ ਤੁਸੀਂ ਮਾਲ ਸ਼ਾਲ ਲਿਆਉਣਾ। ਬਾਈ ਫੋਨ ਨੰਬਰ ਕਿੰਨਾ ਆ ਗਿਆ ਆਪਣਾ?
84960 ਜੀ।
81960, ਠੀਕ, 84515, 81960 84515।
ਹਾਂਜੀ, 84515। 15।
ਬਾਈ ਇੱਥੇ ਮਾਲ ਸ਼ਾਲ ਲਿਆਉਣਾ ਚਾਹੁੰਦੇ ਆ ਜੀ ਤੇ ਬਾਈ ਕੋਲੇ ਕਨੈਕਟ ਕਰੋ।
ਹਾਂਜੀ,
ਠੀਕ ਆ ਬਾਈ ਜੀ, ਓਕੇ ਭਰਾ, ਮਿਹਰਬਾਨੀ।
ਠੀਕ ਆ, ਓਕੇ, ਠੀਕ ਆ।
ਲਓ ਬਾਈ, ਤੇ ਆਹ ਸੀਗੇ ਰੇਟ ਅੱਜ ਦੇ ਜਿਹੜੇ ਮੋਗਾ ਮੰਡੀ ਦੇ ਹਨਾ ਸਬਜ਼ੀ ਦੇ ਰੇਟ। ਬਾਕੀ ਤੁਹਾਨੂੰ ਆਲੂ, ਪਿਆਜ਼ ਤੇ ਫਲਾਂ ਦੇ ਰੇਟ ਤੁਹਾਨੂੰ ਜ਼ਰੂਰ ਵਿਖਾਉਣ ਚੱਲਿਆ। ਬਾਕੀ ਇੱਧਰ ਤੁਹਾਨੂੰ ਹੋਰ ਵਰਾਇਟੀਆਂ ਵਿਖਾਗੇ, ਗਰਮੀ ਦੀਆਂ ਵਰਾਇਟੀਆਂ ਆ ਗਈਆਂ ਇੱਧਰ, ਜਿਵੇਂ ਕੱਦੂ ਆ ਗਈਆਂ, ਵੱਲਾਂ ਆ ਗਈਆਂ। ਲੈ ਬਾਈ, ਠੰਡ ਵਾਲੀ ਸਬਜ਼ੀ ਜਿਹੜੇ ਖਾ ਖਾ ਅੱਕ ਗਏ, ਹੁਣ ਆ ਗਏ ਇੱਧਰ। ਬਾਈ ਕੀ ਹਾਲ ਚਾਲ ਆ ਭਰਾ? ਠੀਕ ਹੈ ਜੀ। ਮੰਗਾ ਲਈ ਫਿਰ ਬਾਈ ਗਰਮੀ ਵਾਲੀ ਸਬਜ਼ੀ ਹੈ।
ਹਾਂ ਹਾਂ, ਬਾਹਰੋਂ ਆਉਂਦਾ, ਬਾਹਰੋਂ ਆਉਂਦਾ।
ਇਹ ਬਾਈ ਕਿਹੜੀ ਸਾਈਡ ਤੋਂ ਆਈ ਜਾਂਦੀ ਹੈ ਜੀ ਇਹ?
ਇਹ ਹਨੂੰਮਾਨਗੜ੍ਹ ਚੱਲ ਪਿਆ ਵੀਰੇ।
ਹਨੂਮਾਨਗੜ੍ਹ ਵਾਲੀ ਸਾਈਡ ਤੋਂ ਬਾਈ। ਕੱਦੂ ਵੇਖ ਲਓ ਫਿਲਹਾਲ। ਬਾਈ ਮੰਡੀ 'ਚ ਗਾਹਕ ਘੱਟ ਨਹੀਂ ਲੱਗਦਾ ਜੀ ਥੋੜਾ ਜਿਹਾ ਕਿ ਹਾਲੇ ਸਦਿਆ ਨਹੀਂ?
ਨਹੀਂ, ਹਲੇ ਨਾ 7 7:30 ਵਜੇ ਸਹੀ ਗਾਹ ਚੱਲਦਾ ਵਾ।
ਮੰਡੀ ਜਿਹੜੀ ਚੱਲਦੀ ਹੈ 7 7:30 ਚੱਲਦੀ ਹੈ ਫਿਲਹਾਲ।
7 7:30।
ਹਾਲੇ ਜਿਹੜਾ ਟਾਈਮ ਹੋਇਆ ਬਾਈ 6 ਵੱਜ ਗਏ ਤੇ 6 ਮਿੰਟ ਹੋ ਗਏ ਹਨਾ। ਤੇ ਬਾਈ ਕੱਦੂ ਦਾ ਰੇਟ ਕਿੰਨਾ ਕਰਤਾ ਜੀ ਅੱਜ?
ਕੱਦੂ ਵੀਰੇ 18 20 ਰੁਪਏ ਕਿਲੋ ਵਿਕਦਾ।
18-20 ਰੁਪਏ ਮੰਗੀ ਜਾਂਦੇ ਆ ਬਾਈ।
ਹਾਂਜੀ ਹਾਂਜੀ।
ਤੇ ਬਾਈ ਇਹਦਾ ਹਾਲੇ ਹਨੂਮਾਨਗੜ੍ਹ ਦਾ ਹਨਾ, ਘੱਟੋ ਘੱਟ 10 ਕੁ ਦਿਨਾਂ ਨੂੰ ਆਪਣਾ ਲੋਕਲ ਸਟਾਰਟ ਹੋ ਜਾਣਾ, 15 ਕੁ ਦਿਨ ਤਾਂ ਲੱਗ ਹੀ ਜਾਣਗੇ ਹਨਾ, 15-20 ਦਿਨ ਲੱਗਣ।
15 ਤੋਂ 20 ਦਿਨ ਹਲੇ ਲੱਗਣਗੇ ਲੋਕਲ ਸਟਾਰਟ ਹੋਣ ਨੂੰ, ਕੋਈ ਵੀ ਸੌਦਾ ਭਾਵੇਂ।
ਕੀ ਲੱਗਦਾ ਬਾਈ ਰੇਟ ਕੱਦੂ ਦਾ ਰਹੂਗਾ ਐਤਕੀ?
ਕੱਦੂ ਸਹੀ ਵੈਸੇ 15-20 ਦੀ ਰੇਂਜ ਵਿੱਚ ਰਹੂਗਾ ਵੈਸੇ।
15-20 ਦੀ ਰੇਂਜ ਨਾ ਬਾਹਲਾ ਵੀ, ਯਾਨੀ 25
ਜਿਹੜਾ ਬਾਹਰਲਾ ਵਾ, ਲੋਕਲ ਆਪਣਾ ਬੰਦਾ ਵਿਕੂਗਾ ਉਹ।
ਮੰਦਾ ਵਿਕੂਗਾ।
ਹਾਂ, 10 ਤੋਂ 15 ਵਿਕੂਗਾ।
ਅੱਛਾ, 10 ਤੋਂ 15 ਰਹਿ ਜੂਗਾ ਬਾਈ।
ਉਹ ਕੱਦੂ ਲੱਗਾ ਬਹੁਤ ਐਰਕੀ, ਬਾਹਰਲੇ ਏਰੀਆ ਲੱਗਾ, ਇੱਧਰ ਨਹੀਂ ਲੱਗਾ ਹਲੇ।
ਕੱਦੂ ਬਹੁਤ ਲੱਗਿਆ ਬਾਈ। ਹਾਂ, ਆਪਣੇ ਆਲ ਓਵਰ ਪੰਜਾਬ ਦੇ ਵਿੱਚ ਕਿਹੜੀ ਵੈਰਾਈਟੀ ਤੁਹਾਡੇ ਹਿਸਾਬ ਨਾਲ ਜ਼ਿਆਦਾ ਲੱਗੀ ਹੋਊਗੀ?
ਨਾ,
ਭਿੰਡੀ ਵਗੈਰਾ, ਕੱਦੂ ਵਗੈਰਾ ਵਾਧੂ ਲੱਗੇ?
ਤਰਬੂਜ ਵਗੈਰਾ ਲੱਗਿਆ ਹੋਇਆ ਵੈਸੇ ਤਾਂ।
ਤਰਬੂਜ ਹੀ ਜ਼ਿਆਦਾ ਹਨਾ। ਉਹ ਕਹਿੰਦੇ ਸਾਨੂੰ 2 ਰੁਪਈਏ 3 ਰੁਪਈਏ ਵਿਕੀ ਜਾਵੇ ਨਾ, ਤਾਂ ਵੀ ਸਾਨੂੰ ਕਹਿੰਦੇ ਪੜਤਾ ਪਾ ਜਾਂਦਾ ਬਾਈ, ਝਾੜ ਚੰਗਾ ਹੁੰਦਾ ਹਨਾ, ਕਿਉਂਕਿ ਵਜਨ ਬਹੁਤ ਹੁੰਦਾ।
ਤਰਬੂਜ ਹੀ ਜ਼ਿਆਦੇ। ਪਾ ਜਾਂਦਾ, ਪਾ ਜਾਂਦਾ ਪੜਤਾ, ਝਾੜ ਚੰਗਾ ਹੁੰਦਾ।
ਤੇ ਫਿਲਹਾਲ ਬਾਈ ਕੋਲੇ ਇੱਧਰ ਜਿਵੇਂ ਪੇਠਾ ਪਿਆ ਜੀ, ਇਹਦਾ ਰੇਟ?
ਹਾਂ, ਪੇਠਾ ਵੀਰੇ ਜਿਹੜਾ ਮੋਟਾ ਵਾ ਉਹ ਤਾਂ ਵਿਕਦਾ ਵਾ 10-12 ਰੁਪਏ ਕਿਲੋ, ਇਹ ਵਿਕਦਾ ਪਿਆ ਵਾ 18-20 ਰੁਪਏ ਕਿਲੋ।
ਠੀਕ ਹੈ, 10-12 ਰੁਪਈਏ ਕਿਲੋ। ਇਹ ਵਿਕਦਾ 18। ਇਹ ਕੁਆਲਿਟੀ ਬਹੁਤ ਸ਼ਾਨਦਾਰ ਆ ਗਈ ਬਾਈ ਹਨਾ, ਕੁਆਲਿਟੀ ਬਹੁਤ ਸਿਰਾ ਆ ਗਈ ਬਈ।
ਹਾਂ, ਕੁਆਲਿਟੀ ਵਧੀਆ ਚ ਵੀਰੇ ਇਹ।
ਨਿੱਕਾ ਜਿਹਾ ਸਾਈਜ਼ ਆ ਯਾਰ ਪੇਠੇ ਦਾ, ਨਾ ਵਾਲਾ ਵੱਡਾ ਤੇ ਨਾ ਵਾਲਾ ਛੋਟਾ। ਤੇ ਜਿਹੜਾ ਕੱਦੂ ਦਾ ਰੇਟ ਤੇ ਪੇਠੇ ਦਾ ਰੇਟ, ਤੇ ਬਾਕੀ ਇੱਧਰ ਬਾਈ ਜਿਹੜੀਆਂ ਅੱਲਾਂ ਪਈਆਂ ਤੇਰਾ ਅੱਲਾ,
ਇਹ ਹਲ ਵਿਕੀ ਵੀਰੇ 12-13 ਰੁਪਏ, 15 ਰੁਪਏ ਬਸ।
ਇਹ 12-13 ਰੁਪਈਏ ਨਾ। ਤੇ ਖੀਰੇ ਦਾ ਰੇਟ ਕਿੰਨਾ ਕਰਦਾ ਭਰਾ?
ਖੀਰਾ ਜਿਹੜਾ ਆਰਗੈਨਿਕ ਉਹ ਤਾਂ ਵਿਕਿਆ 18-20 ਰੁਪਏ ਕਿਲੋ, ਜਿਹੜਾ ਦੇਸੀ ਆ ਉਹ ਵਿਕਦਾ ਪਿਆ ਵਾ 10-12 ਰੁਪਏ ਕਿਲੋ।
18-20 ਰੁਪਈਏ, 10-12 ਰੁਪਈਏ ਨਾ। ਬਾਈ ਕੋਲੇ ਫਿਲਹਾਲ ਅੱਲਾ ਸੀ, ਪੇਠਾ ਸੀ, ਕੱਦੂ ਸੀ, ਤੇ ਇਧਰ ਆਹੀ ਵੈਰਾਈਟੀਆਂ ਹਨਾ ਬਾਈ ਮੈਂ।
ਬਾਕੀ ਮਟਰ ਮਟਰ ਪਿਆ, ਬਾਕੀ ਬਹੁਤ ਵਧੀਆ।
ਤੇ ਹਰੇ ਮਟਰ ਕੀ ਰੇਟ ਵੇਖੀ ਬਾਈ?
ਹਰਾ ਮਟਰ ਵਿਕਿਆ 28-30 ਰੁਪਏ ਕਿਲੋ, ਜਿਹੜਾ ਵਧਿਆ ਕਾਫੀ।
ਇਹ ਰੇਟ ਵੱਧ ਗਿਆ ਬਾਈ ਹਨਾ ਅੱਗੇ ਨਾਲੋਂ, ਜਿਵੇਂ ਇਹ
ਜਿਹੜਾ ਹਲਕਾ ਵਾ ਉਹ ਵਿਕਿਆ 20 ਰੁਪਏ ਕਿਲੋ।
ਡਾਵਾਂ ਡੋਲ ਜਾਂ ਬਾਹਲਾ ਹੋਈ ਜਾਂਦਾ ਵੈਸੇ ਰੇਟ ਇਹਦਾ।
ਹਾਂ, ਉੱਤੇ ਥੱਲੇ ਹੁੰਦਾ ਰਹਿੰਦਾ, ਬਾਕੀ ਮੰਡੀ ਹੈਗੀ ਵੀਰੇ ਇਹ।
ਹਾਂ, ਲੈ ਬਾਈ ਬੋਰਡ ਬਾਕੀ ਵਿਖਾ ਦਿੰਦੇ ਜਿੱਥੇ ਆਪਾਂ ਖੜੇ। ਮੈਂ ਖੁਸ਼ਨੂਰ ਟ੍ਰੇਡਿੰਗ ਕੰਪਨੀ ਹੈ ਨਾ, ਖੁਸ਼ਨੂਰ ਟ੍ਰੇਡਿੰਗ ਕੰਪਨੀ ਤੇ ਖੜੇ ਆ। ਤੇ ਨੰਬਰ ਬਾਈ ਦਾ ਆ ਰਿਹਾ ਸਕਰੀਨ ਤੇ, ਇੱਧਰ ਵੇਖ ਲਓ, ਇਹ ਸਕਰੀਨਸ਼ਾਟ ਲੈ ਲਿਆ ਕਰੋ ਵੀਰ ਭਰਾ ਜਿਹੜੇ ਵੀ ਇੱਥੇ ਮਾਲ ਚੱਲ ਲਿਆਉਣਾ ਚਾਹੁੰਦੇ ਆ। ਦਰਸ਼ਨ ਸਿੰਘ ਆ ਗਿਆ 9592932979 ਤੇ ਇੱਕ ਹੈਗਾ ਪਰਮਜੀਤ ਸਿੰਘ ਹੈ ਨਾ 73555 65510 ਬਾਈ। ਠੀਕ ਆ ਬਾਈ ਜੀ, ਓਕੇ ਭਰਾ।
ਠੀਕ ਆ, ਓਕੇ ਵੀਰੇ, ਧੰਨਵਾਦ।
ਲਓ ਬਾਈ, ਤੇ ਆਲੂ ਪਿਆਜ਼ ਤੇ ਨਾਲ ਹੀ ਪਏ ਹਨਾ ਬਾਈ। ਤੇ ਇੱਧਰ ਬਾਈਆਂ ਤੋਂ ਵੀ ਜਾਣਕਾਰੀ ਲੈਂਦੇ ਆ ਜੀ ਆਲੂ ਪਿਆਜ਼ ਦਾ ਫਿਲਹਾਲ ਅੱਜ ਦਾ ਰੇਟ। ਜਿਹੜੇ ਆਲੂ ਦੇ ਪਿਆਜ਼ ਦੇ ਰੇਟ ਬਹੁਤ ਉੱਪਰ ਥੱਲੇ ਹੋਈ ਜਾਂਦੇ, ਉੱਪਰ ਥੱਲੇ ਹੋਈ ਜਾਂਦੇ। ਇੱਧਰ ਬਾਈ ਕੋਲੇ ਚਿੱਟਾ ਆਲੂ ਆ ਗਿਆ ਤੇ ਲਾਲ ਆਲੂ ਆ ਗਿਆ ਹਨਾ। ਬਾਈ ਕੀ ਹਾਲ ਚਾਲ ਆ ਭਰਾ? ਹੋ ਠੀਕ ਹੈ ਜੀ। ਤੇ ਬਾਈ ਕੋਲੇ ਜਾਣਕਾਰੀ ਬਾਈ ਮਾੜਾ ਦੋ ਘਟਾ ਇਹ ਬਾਈ ਦੇ ਲਾ ਦਈਏ ਮੈਂ ਬਈ।
ਇੱਕ ਮਿੰਟ ਕਰਦਾ।
ਆਪਣੇ ਕੋਲੇ ਆਲੂ ਜਿਹੜਾ ਆਹ ਚਿੱਟਾ ਆ ਗਿਆ ਜੀ, ਇਹ ਡਾਇਮੰਡ ਚ ਆ ਗਿਆ ਕਿ ਪਖਰਾਜ ਚ ਆ ਜੀ ਇਹ?
ਇਹ ਪਖਰਾਜ ਕੁਆਲਿਟੀ ਹੈ ਜੀ।
ਹੈਂ, ਪਖਰਾਜ ਕੁਆਲਿਟੀ ਡਾਇਮੰਡ ਆਉਂਦੀ ਹੈ ਜੀ ਆਪਣੇ?
ਹਾਂਜੀ ਹਾਂਜੀ, ਉਹ ਡਾਇਮੰਡ ਅੰਦਰ ਲੱਗਾ ਜੀ।
ਆਹ ਡਾਇਮੰਡ ਪਿਆ। ਅੱਛਾ, ਡਾਇਮੰਡ ਅੰਦਰ ਪਿਆ। ਇਹਦਾ ਰੇਟ ਬਾਈ ਕਿੰਨਾ ਰਹਿ ਗਿਆ ਯਾਰ?
ਇਹ 380 400 ਰੁਪਏ ਗੱਟਾ ਪਿਆ।
380 ਰੁਪਈਏ, 400 ਰੁਪਈਏ ਨੇੜੇ ਤੇ ਜਿਹੜਾ ਪਖਰਾਜ। ਇਹਦਾ ਰੇਟ ਬਾਈ ਜਿਹੜਾ 30 ਰੁਪਈਏ ਜਿਹੜਾ ਵਧਿਆ ਜੀ ਇਹਦਾ, ਯਾਨੀ 350 ਤੇ ਆ ਗਿਆ ਸੀ ਫਿਲਹਾਲ ਪਖਰਾਜ ਵੇਚਦੀ ਹੈ ਨਾ। ਕਿ ਇੰਨਾ ਕੀ ਵਿਕਦਾ?
ਹਾਂਜੀ ਹਾਂਜੀ,
350 ਵੀ ਵਿਕੀ ਜਾਂਦਾ ਜੀ।
ਬਸ 350 ਹੀ ਵਿਕੀ ਜਾਂਦਾ ਜੀ, ਲੱਗੋ ਲੱਗੀ ਆ।
350 ਤੋਂ ਲੈ ਕੇ 400 ਰੁਪਈਏ ਜੇ ਕੁਆਲਿਟੀ ਦੇ ਸਿਰ ਤੇ। ਤੇ ਜੇ ਡਾਇਮੰਡ ਦੀ ਗੱਲ ਕਰੀਏ ਬਾਈ ਉਹਦਾ ਜੀ?
ਹਾਂਜੀ ਹਾਂਜੀ ਹਾਂਜੀ, ਡਾਇਮੰਡ ਵੀਰੇ 400 ਤੋਂ ਲੈ ਕੇ 450 ਤੱਕ ਭਾਅ।
400 ਤੋਂ ਲੈ ਕੇ 450 ਰੁਪਈਏ ਜਿਹੜਾ ਡਾਇਮੰਡ ਦੀ ਕੁਆਲਿਟੀ ਵਿਕਦੀ ਹੈ। ਜਿਹੜਾ LR ਆ ਗਿਆ ਜੀ, ਇਹਦਾ ਕੀ ਪੋਜੀਸ਼ਨ ਅੱਜ ਦੀ?
ਹਾਂਜੀ, ਐਲ 550 ਰੁਪਏ ਗੱਟਾ, ਵਧੀਆ ਟੌਪ ਦਾ।
550 ਰੁਪਈਏ ਤੇ 500 ਵਿਕਦਾ ਜੀ ਕੋਈ?
ਹਾਂਜੀ, 500 ਵੀ ਵਿਕੀ ਜਾਂਦਾ ਜੀ, ਜਿਹੜਾ ਵਧੀਆ ਕੁਆਲਿਟੀ ਉਹ 550 ਵਿਕੀ ਜਾਂਦਾ।
ਠੀਕ ਹੈ, ਯਾਨੀ 600 ਨਹੀਂ ਜਾਂਦਾ ਬਾਈ ਹੁਣ, ਜਾਣੀ 50 ਰੁਪਈਏ ਮੰਦੀ 'ਚ ਆਈ ਇੱਕ ਹਿਸਾਬ ਦੀ ਹੈ ਨਾ।
ਨਹੀਂ, 600 ਨਹੀਂ ਹੁਣ ਜਾਂਦਾ ਜੀ। ਹਾਂਜੀ, ਅੱਗੇ ਨਾਲੋਂ 50 ਰੁਪਏ ਮੰਦਾ ਜੀ।
LR ਬਾਈ 50 ਰੁਪਈਏ ਮੰਦੀ ਹੈ ਜੀ, ਜਿੱਥੇ ਅੱਗੇ 600 ਤੱਕ ਟੌਪ ਕੁਆਲਿਟੀ ਜਾ ਵੜਦੀ ਸੀ, ਹੁਣ ਫਿਲਹਾਲ 550 ਤੱਕ ਟੌਪ ਕੁਆਲਿਟੀ, ਘੱਟੋ ਘੱਟ ਜੇ ਰੇਟ 500 ਤੋਂ 550 ਹਨਾ, ਤੇ ਡਾਇਮੰਡ ਦਾ 450 ਦੇ ਨੇੜੇ ਤੇੜ ਵਿਕੀ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ,
ਬਈ ਕੀ ਲੱਗਦਾ ਜੀ ਹੁਣ ਆਲੂ ਦੀ ਪੋਜੀਸ਼ਨ ਇੱਥੇ, ਮਤਲਬ ਮੋਗੇ ਮੰਡੀ 'ਚ ਕਿਵੇਂ ਉਹ ਡਾਵਾਂਡੋਲ ਜੀ?
ਅੱਗੇ ਨਾਲੋਂ ਮੰਦਾ ਜੀ 50 ਰੁਪਏ ਦਾ, ਗਾਹਕੀ ਘੱਟ ਆ ਜੀ।
50 ਰੁਪਈਏ ਹਰੇਕ ਆਲੂ ਜੀ ਮੰਦਾ ਆਇਆ ਹਨਾ, ਜਾਣੀ ਉਹ ਪਖਰਾਜ ਲਾ ਲਓ ਭਾਵੇਂ ਡਾਇਮੰਡ ਲਾ ਲਓ,
ਹਾਂਜੀ ਹਾਂਜੀ ਹਾਂਜੀ, ਸਾਰੀਆਂ ਮੰਡੀਆਂ 'ਚ ਹੀ ਮੰਦਾ ਜੀ 50 50 ਰੁਪਏ।
ਸਾਰੀਆਂ ਮੰਡੀਆਂ 'ਚ ਮੰਦਾ।
ਹਾਂਜੀ ਹਾਂਜੀ।
ਤੇ ਕੀ ਲੱਗਦਾ ਬਾਈ ਯਾਰ?
ਸਾਡੀ ਗੱਲ ਹੁੰਦੀ ਰਹਿੰਦੀ ਆਸੇ ਪਾਸੇ ਮੰਡੀਆਂ 'ਚ, ਸਾਰੀਆਂ ਮੰਡੀਆਂ ਦੀ ਰਿਪੋਰਟ ਮੰਦੀ ਹੈ ਜੀ 50 ਰੁਪਏ ਦਾ।
ਹਾਂਜੀ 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 ਬਾਈ, ਜਿਹੜੇ ਸਟੋਰ ਲੱਗੇ ਆਪਣੇ ਆਲੂਆਂ ਦੇ, ਇਹ ਫੁੱਲ ਹੋ ਗਏ ਕਿ ਹਲੇ ਹੈਗੀ ਆ ਸਪੇਸ ਇਹਨਾਂ 'ਚ? ਮਤਲਬ
ਇਹ ਫੁੱਲ ਹੋ ਜਾਣਗੇ ਜੀ, 50% ਹੋ ਗਈ ਸਟੋਰ ਤੇ 50% ਸਟੋਰ ਭਰ ਕੇ ਬਾਹਰ ਰਹਿ ਜੂਗਾ ਜੀ ਆਲੂ।
ਫੁੱਲ ਹੋ ਜਾਣੇ, ਠੀਕ ਆ। ਤੇ ਬਾਹਰ ਆਲੂ ਕਿੰਨਾ ਕੁ ਜੀ ਕਿਸਾਨਾਂ ਕੋਲੇ ਤੁਹਾਡੇ ਹਿਸਾਬ ਨਾਲ? ਬਾਹਰ ਆ ਜਾਊਗਾ।
ਹਾਂਜੀ
ਤੇ ਜੇ ਮਤਲਬ ਬਾਹਰ ਜਿੰਨਾ ਜ਼ਿਆਦਾ ਆਲੂ ਰਹਿ ਗਿਆ ਬਾਈ, ਓਨਾ ਹੀ ਰੇਟ ਦਾ ਡਾਵਾਂ ਡੋਲ ਹੋਣਾ ਹਨਾ। ਤੇ ਜੇ ਮੰਨ ਕੇ ਚਲੋ ਸਾਰਾ ਆਲੂ ਮੁੱਕ ਜਾਂਦਾ, ਮੰਡੀਆਂ 'ਚ ਘਟ ਜਾਂਦਾ ਨਾ, ਸਟੋਰਾਂ ਵਾਲਾ ਹੀ ਰਹਿ ਗਿਆ ਇਕੱਲਾ, ਫਿਰ ਹੋ ਸਕਦਾ ਰੇਟ ਮਾੜਾ ਮੋਟਾ ਬਣ ਜੇ।
ਹਾਂਜੀ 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 ਹਾਂਜੀ। ਨਹੀਂ, ਮੁਸ਼ਕਲ ਹੀ ਹੈ ਜੀ ਐਤਕੀ।
ਮੁਸ਼ਕਲ ਹੀ ਆ, ਇੰਨਾ ਕੁ ਰੇਟ ਹੀ ਰਹੂਗਾ ਬਾਈ।
ਹਾਂਜੀ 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 ਹਾਂਜੀ, ਇੱਥੇ ਚੱਲੀ ਜਾਓ।
ਪਿਛਲੇ ਵਾਰੀ ਇਹਨਾਂ ਨੇ 1200-1200 ਦਾ ਗੱਟਾ ਵੇਚਿਆ ਜੀ।
ਕਿਸਮਤ ਆ ਜੀ ਇਹਦੇ 'ਚ ਨਾ, ਵਪਾਰੀ ਦੀ ਕਿਸਮਤ ਹੁੰਦੀ ਆ।
ਪਿਛਲਾ ਸਾਲ ਨਹੀਂ ਹੋਣਾ ਜੀ।
ਹਾਂ, ਆਪਾਂ ਕਹਿ ਦਿੰਨੇ ਆ ਬਾਈ ਵੀ ਯਾਰ ਇਹ ਤਾਂ ਲੈ ਕੇ 400 ਵੇਚਦੇ 800 ਹਨਾ, ਪਰ ਇਹ ਚ ਬਾਈ ਸੱਟਾ ਹੀ ਆ, ਇਹ ਪਤਾ ਕਹੇ ਉਹਨੂੰ ਕੱਲ।
ਹਾਂਜੀ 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 ਹਾਂਜੀ। ਇਹ ਸਿੱਟਣੇ ਵੀ ਪੈ ਜਾਂਦੇ ਆ ਜੀ।
ਹਾਂ
400 ਵਾਲਾ ਜੇ 400 ਹੁਣ ਲਾਤਾ, 400 ਲੈ ਕੇ ਕੀ ਪਤਾ ਇਹ ਵੱਟਣੇ ਕਿ ਪੈਸੇ ਨਹੀਂ ਵੱਟਣੇ ਇਹਦੇ।
ਸਹੀ ਗੱਲ ਆ ਬਾਈ।
ਹਾਂ, ਕਈ ਸਾਲ ਐਵੇਂ ਦੇ ਆਏ ਆ, ਸਿੱਟੇ ਵੀ ਆ ਜੀ, 20-20 ਲੱਖ ਦੇ, 10-10 ਲੱਖ ਦੇ ਆਲੂ ਸਿੱਟੇ ਵੀ ਆ ਜੀ, ਉਹ ਨਹੀਂ ਕੋਈ ਦੇਖਦਾ।
ਆਪਣਾ ਕੋਈ ਸਿੱਟੇ ਵੀ ਆ, ਸਿੱਟਨੇ ਪਏ। ਇਹ ਆਲੂ ਯਾਰ ਪਤਾ ਕੋਈ ਨਹੀਂ ਲੱਗਦਾ ਬਾਈ ਹਨਾ, ਇਹਦੀ ਕੋਈ ਗੇਮ ਕੋਈ ਕੋਈ ਸਮਝ ਸਕਦਾ।
ਹਾਂਜੀ ਹਾਂਜੀ ਹਾਂਜੀ
ਕਈ ਵਾਰੀ ਤਾਂ ਜਿਹਨੂੰ 10 ਸਾਲ ਦਾ ਤਜਰਬਾ ਹੁੰਦਾ ਉਹਨੂੰ ਵੀ ਨਹੀਂ ਹਿਸਾਬ ਆਉਂਦਾ, ਲੋਡ ਨਹੀਂ ਹੋਇਆ ਜਾਂਦਾ ਮੁੜ ਕੇ।
ਹਾਂਜੀ। ਨਹੀਂ, ਸਾਰੀ ਜ਼ਿੰਦਗੀ ਲੰਘ ਜਾਂਦੀ ਹੈ ਜੀ, ਤਜਰਬਾ ਨਹੀਂ ਹੁੰਦਾ ਆਲੂ ਦਾ।
ਹਾਂ ਤੁਸੀਂ ਬਈ ਆਪਦੇ ਰਿਸਕ ਤੇ।
ਆਲੂ ਗੋਲ ਆ, ਪਤਾ ਨਹੀਂ ਕਿੱਧਰ ਨੂੰ ਵੜ ਜਾਣਾ ਇਹਨੇ।
ਸਹੀ ਗੱਲ ਇਹ ਆ ਬਈ। ਆਪਣਾ ਮਾਲ ਵਿਕਰੀ ਦਾ ਹੁੰਦਾ ਕਿ ਜਾਂ ਆਪਾਂ ਵੀ ਖਰੀਦਦੇ ਆ, ਮਤਲਬ ਮਾਲ
ਨਹੀਂ, ਵਿੱਚੇ ਵਿਕਰੀ ਦਾ ਵੀ ਹੈ, ਵਿੱਚੇ ਜ਼ਿਮੀਂਦਾਰਾਂ ਦਾ ਵੀ ਹੈ ਜੀ, ਜਿਵੇਂ ਆਪ ਦਾ ਵੀ ਆ।
ਵਿੱਚ ਆਪ ਵੀ ਲਾਇਆ ਸਟੋਰ 'ਚ ਬਾਈ?
ਹਾਂਜੀ, ਸਾਰਾ ਕੁਛ ਹੀ।
ਕਿੰਨਾ ਕੁ ਮਾਲ ਲਾ ਲੈਂਦੇ ਬਾਈ ਸਟੋਰ 'ਚ ਫਿਰ?
5-4 ਹਜ਼ਾਰ ਗੱਟਾ ਲਾ ਦਈਦਾ ਜੀ।
ਉਹ 5-4 ਗੱਟਾ ਰਿਸਕ ਤੇ ਰਹਿੰਦਾ ਹਨਾ, ਕਿ ਕੀ ਪਤਾ ਕਿੰਨਾ ਨਫਾ ਵੀ ਦੇ ਜੇ, ਪੌਂ 12 ਹੋ ਜਾਂਦੀਆਂ ਬਾਈ, ਤੇ ਕਈ ਵਾਰੀ ਪੱਲੇ ਵੀ ਪੈ ਜਾਂਦੇ ਭਰਾ ਹਨਾ, ਇਹ ਕੋਈ ਵੱਡੀ ਗੱਲ।
ਹਾਂਜੀ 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 ਹਾਂਜੀ।
ਲੈ ਬਾਈ, ਪਿਆਜ਼ ਵੀ ਆਉਂਦਾ ਜੀ ਆਪਣੇ?
ਨਹੀਂ, ਪਿਆ ਹੀ ਨਹੀਂ ਆਪਣੀ ਜੀ।
ਪਿਆਜ਼ ਨਹੀਂ ਬਾਈ ਕੋਲੇ ਆਉਂਦਾ ਹਨਾ। ਤੇ ਫਿਲਹਾਲ ਬਾਈ ਕੋਲੇ ਇੱਧਰ ਆਲੂ ਦੀ ਪੋਜੀਸ਼ਨ ਪੁੱਛਣ ਆਏ ਸੀ, ਮਟਰ ਦਾ ਤਾਂ ਭਾਅ ਆਪਾਂ ਨੂੰ ਪਤਾ ਹੀ ਹੈ ਜੀ। ਬਰੋਕਲੀ ਕੀ ਰੇਟ ਵੇਗੀ ਬਾਈ?
ਮਟਰ ਬਰੋਕਲੀ ਵਿਕੀ 30 ਰੁਪਏ ਕਿਲੋ।
30 ਰੁਪਈਏ ਦੇ ਕਿਲੋ ਜਿਹੜੀ ਬਰੋਕਲੀ ਦੇ ਨੇੜੇ ਤੇੜਾ ਨਾ ਰੇਟ।
ਹਾਂਜੀ
ਬਾਕੀ ਬੰਦ ਗੋਭੀ, ਫੁੱਲ ਗੋਭੀ ਸਾਰਾ ਕੁਝ ਹੋਇਆ ਹੀ ਆ। ਤੇ ਬਾਈ ਆਪਣਾ ਨੰਬਰ ਕਿੰਨਾ ਹੈਗਾ, ਦੁਕਾਨ ਨਾਮ ਕੀ ਹੈਗਾ ਜੀ?
ਹਾਂਜੀ ਹਾਂਜੀ। ਆਪਣਾ ਮਹਿਕ ਟ੍ਰੇਡਿੰਗ ਕੰਪਨੀ ਹੈ ਜੀ।
ਠੀਕ ਹੈ ਜੀ।
ਨੰਬਰ ਹੈਗਾ 99899 57757, 57757।
99899 57757। ਬਈ ਖੇਤਾਂ 'ਚ ਕੀ ਰੇਟ ਚੱਕੀ ਜਾਂਦੇ ਜੇ ਮੰਨ ਲਓ ਤੁਹਾਨੂੰ ਫੋਨ ਆ ਜਾਂਦਾ ਕਿਸਾਨ ਦਾ ਵੀ ਲੈ ਜਾਓ ਯਾਰ ਮੇਰਾ ਕਿਰਾ? ਹਾਂ ਬਾਈ,
ਖੇਤਾਂ 'ਚ ਵੀ ਡਾਇਮੰਡ ਦੀ ਪੋਜੀਸ਼ਨ ਹੈਗੀ ਆ 350, 360, 70 ਤੱਕ।
300 350 ਸਾਡਾ ਗੱਟਾ ਉਹਦਾ ਹੋਊਗਾ ਕਿਸਾਨ ਦਾ ਜੀ।
ਹਾਂਜੀ ਹਾਂਜੀ, ਗੱਟਾ ਵਿੱਚ ਕਿਸਾਨ ਦਾ ਵੀ ਹੈ, ਵਿੱਚ ਆਪਣਾ ਵੀ ਦੇ ਦਈਦਾ ਜੀ।
ਸਹੀ ਹੈ ਜੀ।
ਹਾਂਜੀ ਹਾਂਜੀ। ਜਿਹੜੇ ਐਲ ਆ ਜੀ, ਉਹਦੀ 450, 470, 80 ਤੱਕ ਪੋਜੀਸ਼ਨ ਹੈ।
ਤੇ ਖੇਤਾਂ ਦੇ ਵਿੱਚੋਂ ਮੇਰੇ ਹਿਸਾਬ ਨਾਲ ਉੱਥੇ ਚਕਾਉਣ 'ਚ ਫਾਇਦਾ ਬਈ ਹਨਾ, ਵਾਧੂ ਦੀ ਟੈਨਸ਼ਨ ਆ ਇੱਥੇ ਲਿਆਉਣ ਕਰਨ ਦੀ ਹਨਾ।
ਹਾਂਜੀ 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 ਹਾਂਜੀ। ਜਿਹੜੀ ਥੋੜ੍ਹੀ ਬਹੁਤੀ ਲੋਡਿੰਗ ਆ ਬਾਹਰ, ਉਹੀ ਫਾਇਦਾ ਜੀ।
ਤੇ ਆ ਹਾਂ ਸਹੀ ਆ ਬਾਈ। ਜੇ ਤੁਹਾਨੂੰ ਫੋਨ ਕਰ ਲੈਂਦਾ ਬਾਈ, ਕਿੰਨਾ ਕੁ ਗੱਟਾ ਮਤਲਬ ਤੁਹਾਡੇ ਕੋਲ ਹਨਾ, ਮਤਲਬ ਕੰਟਰੋਲ ਵੀ ਆਈ ਖਰੀਦ ਲਾਂਗੇ ਇੰਨਾ ਕੁ ਗੱਟਾ ਹਨਾ, ਕਈ ਵਾਰੀ ਨੀਡ ਹੁੰਦੀ ਹੈ ਵੀ ਇੰਨਾ ਕੁ ਗੱਟਾ ਆਪਣਾ ਚਾਹੀਦਾ ਹੋਊਗਾ, ਚੱਕ ਲਓਗੇ ਮਾਲ?
ਹਾਂਜੀ।
8 ਦਾ 10 ਕੇ ਗੱਟੇ ਦੇ ਨੇੜੇ ਤੇੜੇ ਕੰਮ ਚੱਲੀ ਜਾਂਦਾ ਕਹਿੰਦੇ ਜੀ।
ਚੱਲੀ ਜਾਂਦਾ ਹਨਾ। ਤੇ ਲੈ ਬਾਈ, ਬਾਈ ਨਾਲ ਕਨੈਕਟ ਕਰ ਲਿਓ, ਜੇ ਤੁਹਾਡਾ ਰੇਟ ਬਣਦਾ ਬਾਈ ਦੇ ਨਾਲ, ਭਰਾ ਦੇ ਨਾਲ ਹਨਾ, ਫੋਨ ਜਦੋਂ ਮਰਜ਼ੀ ਕਰ ਲਿਓ।
ਹਾਂਜੀ,
ਠੀਕ ਆ ਬਾਈ, ਜੇ ਇੱਥੇ ਮਾਲ ਚੱਲ ਲਿਆਉਣਾ ਤਾਂ ਵੀ ਵੇਚ ਸਕਦੇ ਆ ਜੀ।
ਠੀਕ ਹੈ ਜੀ, ਓਕੇ ਜੀ, ਠੀਕ ਹੈ ਜੀ।
ਠੀਕ ਆ ਬਾਈ, ਆਹ ਸੀਗੇ ਮਿੱਤਰੋ ਅੱਜ ਦੇ ਆਲੂ ਦੇ ਰੇਟ ਹਨਾ। ਤੇ ਪਹਿਲਾਂ ਤੁਹਾਨੂੰ ਸਬਜ਼ੀ ਮੰਡੀ ਦੇ ਰੇਟ ਗਿਣਾਏ ਆ, ਹੁਣ ਤੁਹਾਨੂੰ ਆਲੂ ਦੀ ਪੋਜੀਸ਼ਨ ਗਿਣਾਈ ਜੀ। ਫਿਲਹਾਲ ਇੱਧਰ ਪਿਆਜ਼ ਨਹੀਂ ਆ ਗਿਆ ਬਾਈ। ਪਿਆਜ਼ ਸੀਕਰ ਵਾਲਾ ਪਿਆਜ਼ ਮੇਰੇ ਹਿਸਾਬ ਨਾਲ ਜਿਹੜਾ ਆਲ ਓਵਰ ਮੰਡੀਆਂ ਦੇ ਵਿੱਚ 28-20 ਰੁਪਏ ਵਿਕੀ ਜਾਂਦਾ। ਫਿਲਹਾਲ ਬਾਈ ਤੋਂ ਪੋਜੀਸ਼ਨ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਬਾਈ ਕੋਲੇ ਪਿਆਜ਼ ਕਿਹੜਾ ਆਇਆ ਜੀ। ਹੋਰ ਬਾਈ ਕੀ ਹਾਲ ਚਾਲ ਆ ਭਰਾ?
ਪਿਆਜ਼ ਨਹੀਂ, ਆਪਣੇ ਕੋਲੇ ਆਲੂ ਹੈ ਜੀ।
ਅੱਛਾ, ਆਪਣੇ ਕੋਲੇ ਆਲੂ ਆ ਬਾਈ। ਆਹ ਕਿਹੜਾ ਆਲੂ? ਆਹ ਵੱਡਾ ਹੀ ਬਹੁਤ ਰੱਖੀ ਬੈਠੇ ਆ ਬਾਈ ਆਲੂ ਆ।
ਇਹ ਡਾਇਮੰਡ ਆਲੂ ਹੈ ਜੀ, ਰਾਸ਼ਨ ਆਲੂ ਡਾਇਮੰਡ।
ਆਹ ਡਾਇਮੰਡ ਆਲੂ ਹੈਗਾ, ਰਾਸ਼ਨ ਆਲੂ। ਇਹਦਾ ਕੀ ਰੇਟ ਮੰਗਦੇ ਆ ਬਾਈ?
ਇਹ 450 ਵਿਕਿਆ ਜੀ।
450 ਰੁਪਏ ਆ ਵਿਕੀ ਜਾਂਦਾ। ਤੇ ਆਹ ਕਿਹੜਾ ਆ ਗਿਆ ਬਾਈ?
ਹਾਂਜੀ, ਇਹ ਕਾਰਡੀਨਾਰ ਆਲੂ ਹੈ ਜੀ।
ਇਹ ਕਾਰਡੀਨਾਰ ਆਲੂ ਆ ਗਿਆ। ਇਹਦਾ ਕੀ ਰੇਟ ਕਰਦਾ ਬਾਈ?
ਇਹ ਵਿਕਿਆ 400 ਤੇ 420 ਰੁਪਏ ਲਾਲ ਆਲੂ।
400 ਤੇ ਲਾਲ ਆਲੂ। ਤੇ ਆਹ ਬਾਈ, ਆਹ ਡਾਇਮੰਡ ਬਾਈ ਤੁਹਾਨੂੰ ਦੱਸ ਦਈਏ, ਆਹ ਡਾਇਮੰਡ ਦੀ ਪੋਜੀਸ਼ਨ ਜਿਹੜੀ, ਆਹ ਲੰਮਾ ਆਲੂ ਆ ਗਿਆ ਨਾ।
ਇਹ ਫੇਰ ਡਾਇਮੰਡ ਆ ਗਿਆ ਜੀ, ਬਹੁਤ ਬੜੀਆ। ਹਾਂਜੀ ਹਾਂਜੀ,
ਲੰਮਾ ਆਲੂ ਦਾ ਤੁਹਾਨੂੰ ਉਹੀ ਪਤਾ ਲੱਗ ਜਾਂਦਾ ਪਖਰਾਜ ਤੇ ਡਾਇਮੰਡ 'ਚ ਫਰਕ। ਇਹਦਾ ਰੇਟ ਕਿੰਨਾ ਕਰਦਾ ਬਾਈ?
ਇਹ 450 ਤੇ 460 70 ਰੁਪਏ ਵਿਕਿਆ ਜੀ।
450, 460, 70। ਤੇ ਆਹ ਆਲੂ ਬਈ, ਇਹ ਡਾਇਮੰਡ ਆਲੂ ਵੀ ਆ ਗਿਆ ਹਨਾ।
ਹਾਂਜੀ, ਇਹ ਵੀ ਡਾਇਮੰਡ ਆਲੂ ਹੈ ਜੀ। ਹਾਂਜੀ, ਇਹ ਉਹਦੇ ਨਾਲ ਕਈ ਗੁਣਾ ਸੋਹਣਾ ਜੀ।
ਇਹਨਾਂ 'ਚ ਫਰਕ ਬਾਈ? ਇਹ ਉਹਦੇ ਨਾਲੋਂ ਕੁਆਲਿਟੀ 'ਚ ਸਿਰਾ ਆ ਗਿਆ। ਤੇ ਇਹਦਾ ਰੇਟ ਕਿੰਨਾ ਮੰਗੀ ਜਾਂਦਾ?
ਹਾਂਜੀ, ਚਮਕ ਬਹੁਤ ਹੈ ਇਸ ਮਾਲ ਦੀ। ਇਹ ਵਿਕਿਆ 470 ਰੁਪਏ
470 ਰੁਪਈਏ ਨਾ ਨੈਟ ਰੇਟ ਜਾਨੀ ਡਾਇਮੰਡ ਦਾ ਰਹਿ ਗਿਆ 470 ਰੁਪਈਏ ਬਾਈ ਹਨਾ।
ਨੈਟ। ਹਾਂਜੀ ਹਾਂਜੀ, ਆਪਣੇ ਵੇਖੋ ਆਲੂ ਦਾ ਕੰਮ ਹੈ ਜੀ।
ਹਾਂ, ਤੇ ਕਿੰਨੇ ਕੁ ਗੱਟਾ ਪਿਆ ਬਾਈ ਆਪਣੇ ਕੋਲੇ?
ਆਪਣੇ ਕੋਲੇ 700 ਗੱਟਾ ਪਿਆ ਜੀ।
700 ਗੱਟਾ ਬਾਈ ਕੋਲੇ ਪਿਆ ਫਿਲਹਾਲ ਡਾਇਮੰਡ ਆਲੂ ਦਾ।
ਹਾਂਜੀ,
ਤੇ LR ਆਲੂ ਦਾ ਬਾਈ ਉਹਦਾ ਕੀ ਰੇਟ?
LR ਵੇਚ ਦਿਆ, 110 ਗੱਟੇ ਆਏ ਤੇ ਉਹ ਸੁਬਹ ਵੇਚ ਦਿਏ।
ਉਹ ਸਾਰੇ ਵੇਚ ਗਏ।
ਹਾਂਜੀ,
ਕਿੰਨੇ ਵਜੇ ਉਹ ਤਾਂ ਸਵੇਰੇ ਮੰਡੀ ਕਿੰਨੇ ਕੁ ਵਜੇ ਸ਼ੁਰੂ ਹੋਏ?
ਕੱਲ ਵੇਚਿਆ ਸੀ ਉਹ।
ਠੀਕ ਹੈ, ਸਹੀ।
ਹਾਂਜੀ, ਅੱਜ LR ਨਹੀਂ ਹੈ।
ਅੱਜ LR ਨਹੀਂ ਆਇਆ ਫਿਲਹਾਲ ਬਾਈ ਕੋਲ।
ਹਾਂਜੀ, ਡਾਇਮੰਡ ਹੈ, ਅਰਨ ਹੈ, ਕਰੁੰਡਾ, ਕਾਰਡੀਨਾਰ ਹੈ।
ਡਾਇਮੰਡ, ਅਰੁਣ ਕਰੋਂਡਾ, ਉਹ ਕਰੋਂਡਾ ਬਾਈ ਆਹ, ਇਹਦਾ ਰੇਟ ਕੀ ਰਹਿੰਦਾ?
ਅਰਨ ਹੈ ਜੀ, ਅਰਨ ਆਲੂ। ਇਹਦਾ ਰੇਟ ਥੋੜਾ ਜਿਹਾ ਡਾਊਨ ਹੁੰਦਾ, ਇਹਦਾ ਰੰਗ ਲਾਲ ਕਮ ਹੋਤਾ ਹੈ।
ਹਾਂ, ਲਾਲ ਘੱਟ ਹੁੰਦਾ।
ਹਾਂ, ਇਹਦੀ ਛਿੱਲ ਕੱਚੀ ਹੈ ਥੋੜਾ ਜਿਹਾ, ਤਾਂ ਇਹ 420-30 ਰੁਪਏ ਵਿਕੂਗਾ ਜੀ।
ਇਹਦਾ ਰੇਟ ਕਿੰਨਾ? ਹਾਂ, 420-30 ਰੁਪਏ ਇਹ ਵਗ ਗਿਆ ਬਾਈ।
ਹਾਂਜੀ,
ਜਿਹੜਾ ਬਾਈ ਸਾਰੇ ਆਲੂ ਬਾਈ ਨੇ ਗਿਣਾ ਤੇ ਨਾ, ਅਰਲ ਆਲੂ, ਪਖਰਾਜ ਆਲੂ ਆਪਣੇ ਕਿੰਨਾ ਦੱਸਿਆ ਸੀਗਾ? 4
ਪੁਖਰਾਜ 250 ਤੋਂ ਲੈ ਕੇ 300 ਦੇ ਵਿੱਚ ਵਿੱਚ ਵਿਕਦਾ।
ਪੋਜੀਸ਼ਨ ਵੜ ਗਈ ਯਾਰ ਪਖਰਾਜ ਦੀ, ਜਮਾ ਮੁੱਕ ਦੀ ਗੱਲ ਇਹ ਆ ਨਾ, ਵਿਕਰੀ ਆ ਨਹੀਂ।
ਹਾਂਜੀ, ਪੁਖਰਾਜ ਦੀ ਵਿਕਰੀ ਨਹੀਂ ਹੈ। ਹਾਂਜੀ,
ਜਦੋਂ ਬਾਈ ਡਾਇਮੰਡ ਚੱਲ ਪੈਂਦਾ ਨਾ, ਉਦੋਂ ਪਖਰਾਜ ਨੂੰ ਪੁੱਛਦਾ ਕੋਈ ਨਹੀਂ ਹਨਾ।
ਪੁਖਰਾਜ ਨੂੰ ਕੋਈ ਨਹੀਂ ਪੁੱਛਦਾ ਜੀ।
ਉਦੋਂ ਬਾਅਦ ਡਾਇਮੰਡ ਤੇ LR, ਬਸ ਦੋ ਵਰਾਇਟੀ।
ਪੁਖਰਾਜ ਇੱਕ ਹਰਾ ਹੋ ਜਾਂਦਾ, ਛੇਤੀ ਹਰਾ ਹੋ ਜਾਂਦਾ। ਹਾਂਜੀ,
ਹਾਂ, ਤੇ ਇੱਕ ਜਦੋਂ LR ਚੱਲ ਪੈਂਦਾ ਫਿਰ ਅਰੁਣ ਵੀ ਖਤਮ ਤੇ ਕਰੋਂਡਾ ਵੀ ਖਤਮ ਹਨਾ।
ਉਹ ਵੀ ਖਤਮ ਹੈ ਜੀ, ਜ਼ਿਆਦਾ ਡਿਮਾਂਡ।
ਹਾਂ, ਕਿਉਂਕਿ LR ਦੀ ਜ਼ਿਆਦਾ ਥੋੜੀ ਡਿਮਾਂਡ ਰਹਿੰਦੀ ਆਪਣੀ ਹਨਾ।
ਹਾਂਜੀ,
ਤੇ ਬਾਈ ਆਪਣਾ ਫੋਨ ਨੰਬਰ ਕਿੰਨਾ ਆ ਗਿਆ ਜੀ?
ਉਹ ਸਾਹਮਣੇ ਬੋਰਡ ਲੱਗਿਆ ਜੀ।
ਲੈ ਬਾਈ ਸਾਹਮਣੇ ਚੀਮਾ ਟਰੇਡਿੰਗ ਕੰਪਨੀ ਤੇ ਸਰਦਾਰ ਪਿਆਰਾ ਸਿੰਘ ਹਨਾ। ਤੇ ਜ਼ੂਮ ਕਰਕੇ ਵਿਖਾ ਦਈਏ ਤੁਹਾਨੂੰ, ਨੰਬਰ ਆਈ ਜਾਂਦੇ ਆ।
ਹਾਂਜੀ ਹਾਂਜੀ,
ਪਿਆਰਾ ਸਿੰਘ ਚੀਮਾ 9814223610, ਅਮਰਜੀਤ ਸਿੰਘ ਚੀਮਾ ਆ ਗਿਆ ਬਾਈ 9876842901।
ਇੱਕ
ਤੇ ਕਨੈਕਟ ਬਾਈਆਂ ਨਾਲ ਕਰ ਲਿਓ। ਠੀਕ ਆ ਬਾਈ ਜੀ, ਓਕੇ ਭਰਾ ਜੀ, ਮਿਹਰਬਾਨੀ।
ਕਰ ਲਿਓ। ਹਾਂਜੀ, ਓਕੇ।
ਲਓ ਤੇ ਆ ਜਾ ਬਾਈ, ਬਾਈ ਤੋਂ ਇੱਧਰ ਪੋਜੀਸ਼ਨ ਜਾਣਾਂਗੇ ਆਪਾਂ, ਪਿਆਜ਼ ਦੀ ਪੋਜੀਸ਼ਨ ਕੀ ਚੱਲੀ ਜਾਂਦੇ ਨਾ, ਸੀਕਰ ਵਾਲਾ ਪਿਆਜ਼। ਬਾਈ ਕੀ ਹਾਲ ਚਾਲ ਆ ਭਰਾ, ਠੀਕ ਠਾਕ ਹੈ ਜੀ?
ਕਾਇਮ ਆ ਸਿੱਧਾ ਬਈ।
ਹਾਂਜੀ ਹਾਂਜੀ।
ਪਿਆਜ਼ ਉੱਪਰ ਥੱਲੇ ਉੱਪਰ ਥੱਲੇ ਹੋਈ ਜਾਂਦਾ ਜੀ। ਆਪਣਾ ਪਿਆਜ਼ ਦਾ ਕੰਮ ਆ ਗਿਆ ਜੀ ਮੇਰ।
ਹਾਂ, ਆਪਾਂ ਸਾਰਾ ਕੁਝ ਵੇਚਦੇ ਵੀਰੇ।
ਸਹੀ ਹੈ ਜੀ।
ਹਾਂ।
ਅੱਜ ਦਾ ਰੇਟ ਕਿੰਨਾ ਰਹਿ ਗਿਆ ਜੀ ਪਿਆਜ਼ ਦਾ?
ਇਹ 15-16 ਰੁਪਏ ਭਾਅ ਵਾ।
ਸੀਕਰ ਵਾਲਾ ਪਿਆਜ਼ ਤੋਂ ਸ਼ੁਰੂ ਕਰਦੇ ਆ ਬਾਈ। ਸੀਕਰ ਵਾਲਾ ਪਿਆਜ਼ ਜਿਹੜਾ ਬਾਈ 18 19 ਸੀਗਾ, ਜਾਨੀ ਇਹ ਡਾਊਨ ਆ ਗਿਆ ਹੋਰ।
15-16 ਰੁਪਏ ਭਾਅ ਵਾ। 2 ਕੁ ਰੁਪਏ ਘੱਟ ਗਿਆ ਵੀਰੇ ਹੁਣ।
ਜੇ ਬਈ ਮੰਡੀ ਦੇ ਵਿੱਚ ਜਾਨੀ 16 17, ਤੇ ਮੇਰੇ ਹਿਸਾਬ ਨਾਲ ਖੇਤਾਂ ਦਾ ਰੇਟ ਉੱਥੇ 12 13 ਰਹਿ ਗਿਆ ਹੋਣਾ ਭਰਾ ਅੰਦਾਜ਼ਾ, ਜਿਵੇਂ ਰਾਜਸਥਾਨ ਦੇ ਉੱਥੇ ਸਿੱਧਾ ਕਿਸਾਨ ਵਪਾਰੀ ਚੱਕਦੇ ਆ ਹਨਾ।
ਹਾਂਜੀ, ਹੋਊਗਾ ਇੰਨਾ ਕੁ। ਹਾਂਜੀ ਹਾਂਜੀ।
ਤੇ ਇਹਦੇ ਕਰਕੇ ਬਈ ਜਿਹੜਾ ਆਪਣਾ ਨਾਸਿਕ ਪਿਆਜ਼ ਆ ਜਾਂਦਾ, ਉਹਦੇ ਤੇ ਵੀ ਅਸਰ ਤਾਂ ਪੈਂਦਾ ਹੋਊ ਕਿਤੇ ਨਾ ਕਿਤੇ।
ਹਾਂ, ਜੇ ਭਾਅ ਡਾਊਨ ਇਹਦਾ ਹੋ ਜਾਂਦਾ, ਉਹ ਵੀ ਘੱਟ ਜਾਂਦਾ ਵਿੱਚ। ਹਾਂਜੀ।
ਇਹਦਾ ਬਈ ਜਾਨੀ 16 17 ਰੁਪਈਏ, ਤੇ ਉਹਦਾ ਕਿੰਨਾ ਰਹਿ ਗਿਆ ਬਈ ਜਿਹੜਾ
ਉਹ ਹੈਗਾ 20-22 ਰੁਪਏ ਤੋਂ ਲੈ ਕੇ 25 ਰੁਪਏ ਤੱਕ ਵਿਕਦਾ ਪਿਆ।
ਨਾਸਿਕ?
ਹਾਂਜੀ।
20 ਬਾਈ 25 ਤੱਕ ਤਾਂ ਹੋਊਗਾ ਘੱਟੋ ਘੱਟ।
ਹਾਂਜੀ।
ਜਿਹੜਾ ਐਮਪੀ ਦਾ ਬਾਈ ਉਹਦਾ ਉਹ
ਉਹ ਵੀ ਇੱਦਾਂ ਹੀ ਵਿਕੀ ਜਾਂਦਾ ਵਾ ਵੀਰੇ।
ਬਸ 21 ਬਾਈ ਹੋਊਗਾ ਮੇਰੇ ਹਿਸਾਬ ਨਾਲ।
ਹਾਂ ਹਾਂ।
ਨਾਸਿਕ ਹੋ ਸਕਦਾ 25 26 ਦੇ ਨੇੜੇ ਤੇੜੇ ਹੋਵੇ ਹਨਾ।
ਹਾਂਜੀ।
ਆਹ ਇਹ ਫਿਲਹਾਲ ਰੇਟ ਜਿਹੜੇ ਚੱਲੀ ਜਾਂਦੇ ਆ ਜੀ ਤੇ ਪਿਆਜ਼ ਦੇ ਹਨਾ, ਤੇ 16 17 ਰੁਪਈਏ ਬਾਈ ਨੇ ਦੱਸਿਆ ਜਿਹੜਾ ਸੀਕਰ ਵਾਲਾ ਪਿਆਜ਼ ਇੱਧਰ ਮੋਗੇ ਮੰਡੀ ਦੇ ਵਿੱਚ ਵਿਕੀ ਜਾਂਦਾ। 2 ਰੁਪਈਏ ਅੱਜ ਜਿਹੜਾ ਰੇਟ ਮੰਦਾ ਆ ਗਿਆ ਹਨਾ। ਤੇ ਬਾਈ ਆਪਣਾ ਕੱਲ ਰੇਟ ਕਿੰਨਾ ਸੀਗਾ ਜੀ ਵੈਸੇ ਪਿਆਜ਼ ਦਾ ਅੰਦਾਜ਼ਾ ਮੰਗੋ?
ਪਿਆਜ਼ ਦਾ ਜ਼ਿਆਦਾ ਇੰਨਾ ਤਾਂ ਠਾਂ ਨਹੀਂ ਹੁੰਦਾ ਗਾ, ਇੱਕੋ ਜਿਹਾ ਹੀ ਰੇਟ ਵਿਕੀ ਜਾਂਦਾ ਰਹਿੰਦਾ ਵਾ।
ਸਹੀ ਆ, 16 17 18 ਦੇ ਨੇੜੇ ਤੇ।
ਹਾਂਜੀ ਹਾਂਜੀ ਹਾਂਜੀ।
ਆਪਣੀ ਦੁਕਾਨ ਦਾ ਨਾਮ ਕਿੰਨਾ ਆ ਗਿਆ ਬਾਈ?
ਨਿਰੰਕਾਰ ਟਰੇਡਿੰਗ ਕੰਪਨੀ ਆ, ਨਿਰੰਕਾਰ ਟਰੇਡਿੰਗ ਕੰਪਨੀ।
ਹੈ ਨਿਰੰਕਾਰ ਟ੍ਰੇਡਿੰਗ। ਆਪਣੀ ਨੰਬਰ ਆ ਬਾਈ ਕਿੰਨਾ ਆਪਣਾ Phone number?
ਹਾਂਜੀ ਹਾਂਜੀ। 87258 55786।
87258 55 55786।
786।
ਠੀਕ ਆ ਬਾਈ ਜੀ, ਬਹੁਤ ਬਹੁਤ ਟਾਈਮ ਦੇ ਵਾਸਤੇ ਨਾ।
ਓਕੇ।
ਤੇ ਲਓ ਬਾਈ, ਆਹ ਰੇਟ ਜਿਹੜੇ ਮਿੱਤਰੋ ਪਿਆਜ਼ ਦੇ ਚੱਲੀ ਜਾਂਦੇ ਬਾਈਆਂ ਕੋਲੇ। ਇੱਧਰ ਛੋਲੀ ਆ ਗਿਆ ਤੇ ਇੱਧਰ ਆ ਗਏ ਹਰੇ ਗੰਢੇ, ਤੇ ਇੱਧਰ ਬਾਈ ਜਾਨੀ ਮਟਰ ਤੋਲੀ ਜਾਂਦੇ ਕਰਨ ਦੀ। ਹੋਰ ਬਾਈ ਕੀ ਹਾਲ ਚਾਲ ਆ ਭਰਾ? ਠੀਕ ਆ, ਸੈੱਟ ਆ ਕੰਮ? ਵਧੀਆ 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 ਵਧੀਆ। ਤੇ ਇੱਧਰ ਬਾਈ ਕੋਲੇ ਚੱਪਣ ਟਿੰਡੋ ਆ ਗਏ, ਤੇ ਇੱਧਰ ਆ ਗਿਆ ਛੋਲੀਆ, ਮੇਰੇ ਹਿਸਾਬ ਨਾਲ ਬੀਕਾਨੇਰ ਦਾ ਛੋਲੀਆ ਚੱਲੀ ਜਾਂਦਾ ਬਾਈ ਹਨਾ।
ਲੋਕਲ ਆ ਬਾਈ, ਲੋਕਲ ਮੋਗੇ ਦਾ।
ਲੋਕਲ ਆ ਗਿਆ ਜੀ। ਕੀ ਹਾਲ ਆ ਬਾਈ? ਹੋਰ ਠੀਕ ਠਾਕ? ਕੀ ਰੇਟ ਵਿਕੀ ਜਾਂਦਾ ਬਾਈ ਇੱਥੇ ਜੀ?
15-16 ਰੁਪਏ ਕਿਲੋ ਵਿਕੀ ਜਾਂਦਾ ਵੀਰੇ।
ਓਹ, ਜਦੋਂ ਐਮਪੀ ਦਾ ਚੱਲਿਆ ਸੀ ਬਾਈ 35 ਰੁਪਈਏ 30 ਸੀ ਹਨਾ ਫਿਰ।
ਇਹ ਬਾਈ ਜਦੋਂ ਬਾਹਰਲੀ ਸਬਜ਼ੀ ਮਾਰ ਬਹੁਤ ਪਾਉਂਦੀ ਆ।
ਹਾਂ, ਆਪਣਾ ਨਾ ਬਾਈ ਅਸਲ ਦੇ ਵਿੱਚ ਜਿਹੜਾ ਪੰਜਾਬ ਏਰੀਆ ਆ ਗਿਆ ਨਾ, ਇਹ ਮੰਨ ਕੇ ਚੱਲੋ ਜਦੋਂ ਠੰਡ ਵਾਲੀ ਸਬਜ਼ੀ ਆਉਂਦੀ ਆ ਉਦੋਂ ਹਿਮਾਚਲ ਨਫਾ ਲੈ ਜਾਂਦਾ ਬਾਈ ਹਨਾ।
ਹਾਂਜੀ ਹਾਂਜੀ।
ਉਦੋਂ ਹਿਮਾਚਲ ਵਾਲੀ ਠੰਡ ਪਹਿਲਾਂ ਆ ਜਾਂਦੀ ਆ, ਠੰਡ ਵਾਲੀਆਂ ਵੈਰਾਈਟੀਆਂ ਪਹਿਲਾਂ ਆਉਣ ਲੱਗ
ਹੁਣ ਤੁਸੀਂ ਇਹ ਵੇਖ ਲਓ, ਆਹ ਚੱਪਣ ਕੱਦੂ ਅਜੇ ਪੰਜਾਬ ਦਾ ਹੁਣ ਚੱਲਿਆ, ਇਹਨੂੰ ਮਾਰ ਪਾਈ ਜਾਂਦਾ ਕੱਦੂ ਰਾਜਸਥਾਨ ਵਾਲਾ।
ਹੁਣ ਚੱਲਿਆ ਕੱਦੂ ਰਾਜਸਥਾਨ ਵਾਲਾ। ਬਿਲਕੁਲ ਬਾਈ, ਜਿੱਥੇ ਕੱਦੂ ਆ ਜਾਂਦਾ ਮੁੜ ਕੇ ਇਹ ਵਿਕਣੋਂ ਘਟ ਜਾਂਦਾ।
ਹਾਂਜੀ। ਹੁਣ ਇਹਦਾ ਰੇਟ ਕੀ ਹੈ ਨਹੀਂਗਾ, ਜਮਾਂ ਹੀ ਜ਼ੀਰੋ ਹੋਇਆ ਪਿਆ ਵਾ।
ਇਹਦਾ ਕਿੰਨਾ ਮੰਗੀ ਜਾਂਦੇ ਬਾਈ ਇਹਦਾ? ਹੈ
ਇਹਦਾ ਬਾਈ ਮੰਗਣ ਨੂੰ ਤਾਂ ਭਾਵੇਂ ਜਿੰਨਾ ਮਰਜ਼ੀ ਮੰਗ ਲਾ, ਰੁਪਈਆ 15-16 ਰੁਪਈਏ ਕਿਲੋ ਵੇਚਦੇ ਮਸਾਂ।
20 ਦੇ ਆਸ-ਪਾਸ ਵਿਕੂਗਾ। ਇੱਕ ਆ ਬਹੁਤ ਖਰਾ ਵਾ ਜਿਹੜਾ ਟੌਪ ਕੁਆਲਿਟੀ ਆ, ਉਹ ਵੀ 22 ਰੁਪਏ ਵਿਕਦਾ।
ਸਹੀ ਆ, 20 22 ਰੁਪਈਏ ਵਿਕਦਾ ਬਾਈ ਹਨਾ। ਆਪਣੀ ਆੜਤ ਆ ਗਈ ਬਾਈ ਇਹ? ਠੀਕ ਆ, ਆ 20 22 ਰੁਪਈਏ ਵਿਕਦਾ ਇਹਦਾ 16। ਇਹ ਬਾਈ ਯਾਰ ਮੈਂ ਨਾ ਕੋਟਕਪੂਰੇ ਪਤਾ ਨਹੀਂ ਮੈਂ ਫਰੀਦਕੋਟ ਵੀਡੀਓ ਬਣਾਈ, ਇਹਦਾ 11 12 ਬਠਿੰਡੇ।
ਉਹ ਜਿਹੜਾ
ਉਹ ਲਿਫਾਫੇ ਵਾਲੀ ਵਿਕਦੀ ਆ।
ਉਹ ਰਾਜਸਥਾਨ ਵਾਲਾ।
ਉਹ ਤਾਂ 7-8 ਰੁਪਏ ਵਿਕਦਾ ਬਾਹਰ ਵਾਲਾ।
ਉਹ 7-8 ਰੁਪਈਏ।
ਹਾਂਜੀ,
ਇਹ ਕੁਆਲਿਟੀ ਆਪਣੀ ਜਾਣੀ ਵਧੀਆ ਉਹਦੇ ਨਾਲ ਹਨਾ।
ਇਹ ਲੋਕਲ ਆ,
ਹਾਂ, ਲੋਕਲ ਆ ਗਈ ਇਹ, ਜਾਣੀ 17-18 ਰੁਪਈਏ ਵਿਕੀ ਜਾਂਦਾ ਇੱਥੇ ਫਿਲਹਾਲ ਮੰਡੀ ਦੇ ਵਿੱਚ।
ਲੋਕਲ ਪੰਜਾਬ ਦੀ ਕੁਆਲਿਟੀ ਆ।
ਚਲੋ ਫਿਰ ਵੀ ਠੀਕ ਆ ਬਾਈ ਹਨਾ,
ਹਾਂਜੀ।
18 ਤੋਂ 20 ਰੁਪਏ।
ਰੇਟ 18 ਤੋਂ 20।
ਨਹੀਂ ਬਾਈ, ਰੇਟ ਕਿੱਥੇ ਮਿਲਦਾ ਭਰਾਵਾ?
ਕਿੰਨਾ ਚਾਹੁੰਦੇ ਆ ਬਾਈ, ਕਿੰਨਾ ਮਿਲ ਜੇ ਇਹਦਾ ਰੇਟ ਘੱਟ?
ਇਹਦੀ ਲੇਬਰ ਘੱਟੋ ਘੱਟ 35 ਰੁਪਏ ਵਿਕੇ ਫੇਰ ਆ, ਲੇਬਰ ਬਹੁਤ ਪੈਂਦੀ ਆ।
ਬਾਈ ਕਿੱਲੇ ਦਾ ਖਰਚਾ 25 ਤੋਂ 30 ਹਜ਼ਾਰ ਰੁਪਇਆ ਪਾਲਣ ਦਾ ਖਰਚਾ ਆਉਂਦਾ ਇਹਦਾ।
ਹਾਂ, ਇੰਨੀ ਜਾਣੀ ਮਿਹਨਤ ਲੱਗਦੀ ਇਹਦੇ ਤੇ।
ਹਾਂ, ਘੱਟੋ ਘੱਟ ਵੀ ਇਹ 25-30 ਰੁਪਏ ਕਿਲੋ ਵਿਕੇ, ਫਿਰ ਜਾ ਕੇ ਜ਼ਿਮੀਂਦਾਰ ਨੂੰ ਫਾਇਦਾ।
ਉਹਨੇ ਕਰ ਫਰੀਦਕੋਟ ਵਾਲੇ ਨੂੰ ਫੋਨ।
ਤੇ ਜਿਹੜੀ ਅਗੇਤੀ ਜਾਂ ਚੀਜ਼ਾਂ ਬਾਈ ਵੈਰਾਈਟੀਆਂ ਉਹ ਲੱਗ ਪੈਂਦੀਆਂ ਆਪਣੀਆਂ ਹੋਰਾਂ ਸਟੇਟਾਂ 'ਚ, ਉਹ ਫਰਕ ਪਾਉਂਦੀਆਂ ਰੇਟ ਤੇ, ਉਹ ਪੰਜਾਬ ਨੂੰ ਮਾਂਜ ਦਿੰਦੀਆਂ।
ਉਹ ਫਰਕ ਪਾਉਂਦੀਆਂ ਬਾਈ। ਹੁਣ ਤੁਸੀਂ ਆਹ ਹਿਸਾਬ ਲਓ, ਰਾਜਸਥਾਨ ਚੋਂ ਗੱਡੀਆਂ ਛੋਲੀਏ ਦੇ ਕਿੰਨੀਆਂ ਆ ਰਹੀਆਂ, ਉਹ ਵੇਖੋ ਉਧਰ
ਸਹੀ ਗੱਲ ਆ ਬਈ। ਆ ਵੇਲੋ ਇਧਰ ਰਾਜਸਥਾਨੀ ਛੋਲੀਆ।
ਡੇਲੀ ਨਿੱਤ 7 ਤੋਂ 8 ਗੱਡੀਆਂ ਆ ਰਹੀਆਂ ਵਾ, ਤੇ ਆਪਣਾ ਪੰਜਾਬ ਮੋਗੇ ਦਾ ਲੋਕਲ ਛੋਲੀਆ, ਉਹ ਹਿਸਾਬ ਲਾ ਲਓ ਆ ਕੇ ਇੱਥੇ ਕੀ ਆ ਆਪਣਾ ਜਿਹੜਾ 24-25 ਰੁਪਏ 30 ਰੁਪਏ ਵਿਕਣਾ, ਉਹ ਭੈਣ 13-14 ਰੁਪਏ ਤੇ ਆ ਗਿਆ ਛੋਲੀਆ।
ਹਾਂ, ਕੀ ਕਰ ਲੂ ਬਈ ਬੰਦਾ? ਸਹੀ ਗੱਲ। ਅੱਗੇ ਠੰਡ ਵਾਲੀ ਸਬਜ਼ੀ ਦਾ ਬਾਈ ਕੀ ਹਾਲ ਹੋਇਆ
ਬਹੁਤ ਮੰਦਾ ਹਾਲ ਆ ਬਈ, ਸਾਰੀ ਸਬਜ਼ੀ ਦਾ ਮੰਦਾ ਹਾਲ ਆ, ਬਹੁਤ ਬੁਰਾ ਹਾਲ ਆ।
ਹਨਾ? ਸਬਜ਼ੀ ਦੇ ਵਿੱਚ ਜਦੋਂ ਠੰਡ ਵਾਲੀ, ਅੱਗੇ ਮੈਂ ਬਾਈ ਨੂੰ ਦੱਸਿਆ, ਠੰਡ ਵਾਲੀ ਸ਼ੁਰੂ ਹੁੰਦੀ ਉਦੋਂ ਹਿਮਾਚਲ ਵਾਲੇ ਨਫਾ ਲੈ ਜਾਂਦੇ ਆ, ਤੇ ਜਦੋਂ ਮੰਨ ਕੇ ਚਲੋ ਗਰਮੀ ਵਾਲੀ ਸਬਜ਼ੀ ਦਾ ਟ੍ਰੈਂਡ ਉਦੋਂ ਐਮਪੀ ਵਾਲਾ ਸਾਈਡ ਆ ਗਿਆ, ਰਾਜਸਥਾਨ ਆ ਗਿਆ, ਕਿਉਂਕਿ ਉਧਰ ਅਗੇਤੀ ਆ ਗਈ ਵੈਰਾਈਟੀ ਬਾਈ ਹਨਾ।
ਤੇ ਇਹ ਵੇਖ ਲਓ, ਹਜੇ ਆਪਣੇ ਕੱਦੂ ਹੁਣ ਛੋਲੀਆ ਪੱਟ ਕੇ ਜਾਂ ਮਤਲਬ ਗੱਲ ਸੁਣ ਲਓ, ਆਲੂ ਪੱਟ ਕੇ ਹੁਣ ਆਪਣੇ ਕੱਦੂ ਲੱਗਣੇ ਆ ਹਜੇ, ਤੇ ਰਾਜਸਥਾਨ ਵਾਲਾ ਕੱਦੂ ਆਇਆ ਵੀ ਪਿਆ ਵਾ।
ਹਾਂ, ਕੱਦੂ ਲੱਗਣੇ ਆ ਤੇ ਕੱਦੂ ਆਇਆ ਵੀ ਪਿਆ ਬਾਈ। ਕੱਦੂ ਦੀ ਪੋਜੀਸ਼ਨ ਵੜੂਗੀ ਬਾਈ ਜਮਾ ਮੇਰੇ ਹਿਸਾਬ ਨਾਲ ਤਾਂ, ਜਮਾ
ਮੈਂ ਨਾ ਜ਼ੀਰੋ ਆ, ਅਗਲੇ 2 ਮਹੀਨੇ ਜਮਾ ਗੰਦ ਪਊਗਾ ਵੀਰ।
ਕਦੇ ਗੋਭੀ ਵਾਲਾ ਹਾਲ ਨਾ ਹੋ ਜੇ ਯਾਰ ਕੱਦੂ ਦਾ ਬਾਈ
ਹੋ ਜਾਣਾ, ਹੋ ਜਾਣਾ ਬਾਈ, ਹੋ ਜਾਣਾ, ਹੋਇਆ ਹੀ ਪਿਆ।
ਹਨਾ। ਕੱਦੂ ਜੇ ਹਿਸਾਬ ਨਾਲ ਲਿਫਾਫੇ ਤੁਸੀਂ ਵੇਖੀ ਨਾ ਤਾਂ ਟਿੰਡੋ ਜਾਂ ਕੱਦੂ ਵੀ ਆਏ ਫੁੱਲ ਭਰ ਭਰ ਕੇ ਫੁੱਲ ਆਉਂਦਾ ਹਨਾ, ਤੇ ਜਦੋਂ ਲੋਕਲ ਆ ਗਿਆ ਨਾ ਤੇ ਉਦੋਂ ਮੇਰੇ ਤਾਂ
ਆ ਗੋਭੀ ਤੋਂ ਹੀ ਵੇਖ ਲਓ ਕਿੰਨੀ ਸਾਫ ਗੋਭੀ ਆ, 3 ਰੁਪਏ ਕਿਲੋ ਵਿਕਦੀ ਪਈ ਆ।
ਹਾਂ ਤੇ ਉਹ ਵੇਲੋ ਹਾਲ। ਸਹੀ ਗੱਲ ਆ ਯਾਰ। ਦਿਨ ਕਿਵੇਂ ਆਏ ਪਏ, ਮਤਲਬ ਠੰਡ ਵਾਲੀ ਤੇ ਗਰਮੀ ਵਾਲੀ ਸਬਜ਼ੀ ਇਕੱਠੀ ਚੱਲੀ ਜਾਂਦੀ ਹੈ ਮੰਡੀਆਂ 'ਚ।
ਹੋਰ ਬਾਈ ਪੁੱਛਣਾ ਯਾਰ,
ਜ਼ਿਆਦਾ ਕਿ ਗਰਮੀ ਨਹੀਂ ਹੁੰਦੀ, ਜ਼ਿਆਦਾ ਹੀ ਠੰਡ ਦੀ। ਇੱਕ ਵਾਰ ਗੋਭੀ ਪਈ, ਇੱਕ ਵਾਰ ਕੱਦੂ ਪਿਆ ਹਨਾ।
ਕੋਹ ਨਹੀਂ ਪੱਲੇ ਪੈਂਦਾ ਬਾਈ, ਕੋਹ ਨਹੀਂ ਪੱਲੇ ਪੈਂਦਾ ਯਾਰ, ਜਮਾਂ ਨਹੀਂ।
ਸਹੀ ਗੱਲ ਆ ਹਨਾ। ਹੋਰ ਭਾਈ ਠੀਕ ਆ ਭਰਾ?
ਵਧੀਆ ਵਧੀਆ ਵੀਰ, ਵਧੀਆ।
ਬਾਈ ਦਾ ਹਨਾ ਦੁੱਖ ਦਰਦ ਸਮਝਣਾ ਚਾਹੀਦਾ ਹਰੇਕ ਬੰਦੇ ਨੂੰ ਯਾਰ। ਤੇ ਮੈਂ ਨਾ ਯਾਰ ਮੰਡੀਆਂ ਦੇ ਵਿੱਚ ਨਾ ਹੁਣ ਚੀਜ਼ ਵੇਖੋ ਯਾਰ, ਅੱਗੇ ਕਦੇ ਆਹ ਚੀਜ਼ਾਂ ਵੇਖਣ ਨੂੰ ਮਿਲਦੀਆਂ ਸੀ ਵੀ ਇੱਕ ਪਾਸੇ ਗੋਭੀ ਪਈ ਹੋਵੇ ਤੇ ਇੱਕ ਪਾਸੇ ਕੱਦੂ ਪਿਆ ਹੋਵੇ, ਹੈਂ, ਨਾਲੇ ਇੱਕ ਪਾਸੇ ਠੰਡ ਵਾਲੀ ਸਬਜ਼ੀ ਪਈ ਹੋਵੇ, ਇੱਕ ਪਾਸੇ ਗਰਮੀ ਵਾਲੀ। ਬਾਤ ਕਰ ਬਾਈ, ਕੀ ਲੱਗਦਾ ਜੀ ਗਰਮੀ ਵਾਲੀ ਕੋਈ ਸਬਜ਼ੀ ਮਾੜੀ ਮੋਟੀ ਪੋਜੀਸ਼ਨ ਬਣਾਊਗੀ ਵਧੀਆ? ਠੰਡ ਵਾਲੀ
ਬਾਈ ਲੱਗਦਾ ਤਾਂ ਹੈ ਠੰਡ ਵਾਲੀ, ਪਰ ਹੁਣ ਉਹ ਕੋਈ ਵੀ ਸਬਜ਼ੀ ਆ 12 ਮਹੀਨੇ 30 ਦਿਨ ਚੱਲੀ ਜਾਂਦੀ ਆ।
ਚੱਲੀ ਜਾਂਦੀ ਆ। ਮੈਂ ਅੱਗੇ ਬਾਈ ਹੱਸੀ ਜਾਂਦਾ, ਮੈਂ ਕਿਹਾ ਅੱਗੇ ਕਦੇ ਗੋਭੀ ਤੇ ਕੱਦੂ ਇਕੱਠੇ ਵੇਖੇ ਸੀ ਮੰਡੀ 'ਚ?
ਹੁਣ ਵੀ ਹਾਈਬ੍ਰਿਡ ਆ ਗਏ ਆ ਇਹੋ ਜਿਹੇ।
ਹਾਂ,
ਹੁਣ ਗਰਮੀਆਂ 'ਚ ਵੀ ਸਿਆਲਾਂ ਵਾਲੀ ਸਬਜ਼ੀ ਗਰਮੀ 'ਚ ਹੋਈ ਜਾਂਦੀ, ਗਰਮੀ ਵਾਲੀ ਸਿਆਲਾਂ 'ਚ ਹੋਈ ਜਾਂਦੀ ਆ।
ਸਹੀ ਗੱਲ ਆ ਬਾਈ।
ਬਾਕੀ ਆ ਪੋਲੀ ਹਾਊਸ ਬਣਾਈ ਵੀ ਆ ਲੋਕਾਂ ਦੇ, ਪੋਲੀ ਹਾਊਸਾਂ ਦੇ ਸਹਾਰੇ ਮੰਨ ਲਾ ਵੀ 12 ਮਹੀਨੇ 30 ਦਿਨ ਚੱਕਰ ਘੁੰਮੀ ਜਾਂਦਾ ਵਾ, ਕੋਈ ਸਬਜ਼ੀ ਆ ਗਈ ਆ, ਇਹਦੇ ਨਾਲ ਕੋਈ ਮਤਲਬ ਨਹੀਂ ਵੀ ਗਰਮੀ ਵਾਲੀ ਆ ਸਿਆਲ ਵਾਲੀ, ਹੁਣ ਤਾਂ ਇੱਕ ਹੀ ਕੀਤਾ ਪਿਆ ਮੌਸਮ।
ਪੋਲੀ ਹਾਊਸ ਬਣਾਏ ਆ ਜੀ। ਹਾਂ, ਜਦੋਂ ਸ਼ੁਰੂ ਸ਼ੁਰੂ ਚ ਪੋਲੀ ਹਾਊਸ ਬਣਾਏ ਸੀ ਬਈ, ਉਦੋਂ ਨਫਾ ਲੱਗਦਾ ਸੀ ਬਈ ਪੂਰਾ ਹਨਾ, ਕੰਪੀਟੀਸ਼ਨ ਹੁਣ ਪੋਲੀ।
ਹਾਂ, ਉਹਨਾਂ ਦੇ ਖਰਚੇ ਬਹੁਤ ਜ਼ਿਆਦਾ, ਪੋਲੀ ਹਾਊਸਾਂ ਦੇ ਵੀ ਖਰਚੇ ਬਹੁਤ ਜ਼ਿਆਦਾ ਵਾ।
ਸਹੀ ਗੱਲ ਆ ਬਾਈ।
ਉਹ ਪੂਰਾ ਪੱਲਾ ਹੀ ਲੈਂਦਾ ਵਾ ਬਸ ਲੋਕਾਂ ਨੂੰ ਉਹ ਵੀ ਕੇਰਾ ਰੁਪਈਏ ਲਾਏ ਵੇ ਆ, ਜੇ ਕਾਰੋਬਾਰ ਨਹੀਂ ਕਰਦੇ ਤਾਂ ਮਰਦੇ ਆ। ਬਾਕੀ ਉਹ ਵੀ ਹੁਣ ਕਈ ਇਲਾਕਿਆਂ 'ਚ ਆ, ਹੁਣ ਟਰਾਂਸਪੋਰਟੇਸ਼ਨ ਆ ਜਿਹੜੀ ਬਹੁਤ ਜ਼ਿਆਦਾ ਹੋ ਗਈ ਆ, ਗੱਡੀਆਂ ਛੋਟੀਆਂ ਵਾ। ਪਹਿਲਾਂ ਹੁੰਦਾ ਸੀ ਵੀ ਵੱਡਾ ਟਰੱਕ ਭਰ ਕੇ ਜਾਣਾ ਵਾ, ਉਹ ਭਰੂਗਾ ਫੇਰ ਜਾਊਗਾ।
ਸਹੀ ਹੈ ਭਰਾ।
ਹੁਣ ਜੇ ਕਿਤੇ 10 5 7 ਕੁਇੰਟਲ ਮਾਲ ਆ, ਉਹ ਵੀ ਗੱਡੀ ਛੋਟੀ ਆ, ਭਰ ਕੇ ਅਗਲਾ ਤੋਰ ਦਿੰਦਾ ਵਾ। ਸਾਰੀਆਂ ਮੰਡੀਆਂ ਕਰਾ ਦਿੰਦੀਆਂ ਗੱਡੀਆਂ ਬਹੁਤ, ਜਿਵੇਂ ਕਹਿ ਦਈਏ ਵੀ ਟਰਾਂਸਪੋਰਟੇਸ਼ਨ ਬਹੁਤ ਫਾਸਟ ਹੋ ਗਈ ਆ, ਉਹਨਾਂ ਚੀਜ਼ਾਂ ਦਾ ਇਹਨਾਂ ਤੇ ਬਹੁਤ ਅਸਰ ਪੈਂਦਾ।
ਹਾਂ, ਕੰਪੀਟੀਸ਼ਨ ਬਹੁਤ ਆ ਗੱਡੀਆਂ ਵਾਲੇ ਜਗ੍ਹਾ ਆਪਦਾ ਕੰਪੀਟੀਸ਼ਨ ਬਹੁਤ ਅਸਰ ਪੈਂਦਾ ਭਰਾ।
ਪਹਿਲਾਂ ਹੁੰਦਾ ਸੀ ਕਿ ਮੰਨ ਲਾ ਮੋਗੇ ਆ, ਮੋਗੇ ਕੀ ਚੀਜ਼ 15 ਰੁਪਏ ਕਿਲੋ ਵਿਕੀ ਜਾਂਦੀ ਆ ਤੇ ਫਿਰੋਜ਼ਪੁਰ ਵਿਕੀ ਜਾਂਦੀ ਆ ਉਹ 10 ਰੁਪਏ ਕਿਲੋ।
10 ਰੁਪਏ।
ਉਹ ਮੰਨ ਲਾ ਕਦੋਂ ਫੋਨ ਕਰਨਾ, ਕਦੋਂ ਗੱਡੀ ਪਹੁੰਚਣੀ ਮਿਲਣੀ।
ਹਾਂ,
ਹੁਣ ਤਾਂ ਅਗਲਾ ਫੋਨ ਕਰ ਦਿੰਦਾ ਉਸੇ ਵਕਤ, ਬਾਈ ਜੀ ਆ ਮਾਲ ਆ ਸ਼ਾਰਟੇਜ ਆ, ਭੇਜ ਦਿਓ। ਉਹ ਮੰਨ ਲਾ ਫਿਰੋਜ਼ਪੁਰੋਂ ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ ਗੱਡੀ ਮੋਗੇ ਲਾ ਦਿੰਦੇ ਆ, ਲੁਧਿਆਣੇ ਲਾ ਦਿੰਦੇ ਆ ਗੱਡੀਆਂ ਵਾਲੇ।
ਸਹੀ ਗੱਲ ਆ ਬਈ। ਤੇ ਉਹਦੇ ਨਾਲ ਕਿਤੇ ਨਾ ਕਿਤੇ ਜਿਹੜਾ ਉਹਦੇ ਚ ਰੇਟ ਦਾ ਫਰਕ ਪਿਆ ਬਈ ਹਨਾ, ਉਹਦੇ ਕਰਕੇ ਯਾਨੀ ਹੁਣ ਕੰਪੀਟੀਸ਼ਨ ਜ਼ਿਆਦਾ ਵੱਧ ਗਿਆ ਤੇ ਰੇਟ ਕਿਸਾਨਾਂ ਨੂੰ ਸਹੀ ਮਿਲ ਨਹੀਂ ਰਿਹਾ।
ਤੇ ਰੇਟ ਦਾ ਫਰਕ ਪੈਂਦਾ ਬਾਈ ਜੀ। ਹਾਂ ਹਾਂ, ਕੰਪੀਟੀਸ਼ਨ ਵੱਧ ਗਿਆ। ਨਹੀਂ ਨਹੀਂ ਨਹੀਂ, ਕਿਸਾਨਾਂ ਦਾ ਤਾਂ ਬੁਰਾ ਹਾਲ ਆ ਬਾਈ ਜੀ, ਐਵੇਂ ਕਹਿਣ ਦੀਆਂ ਗੱਲਾਂ ਵਾ।
ਕਹਿਣ ਦੀਆਂ ਗੱਲਾਂ
ਉਧਰੋਂ ਕੁਦਰਤ ਮਾਰ ਪਾਉਂਦੀ ਆ, ਕੋਈ ਬਿਮਾਰੀਆਂ ਪੈਂਦੀਆਂ, ਰੇਹਾਂ ਸਪਰੇਆਂ ਮਹਿੰਗੀਆਂ ਵਾ, ਖਾਦਾਂ ਮਹਿੰਗੀਆਂ, ਕਿਸਾਨ ਦੇ ਹੱਥ ਪੱਲੇ ਕੁਛ ਨਹੀਂ ਕਹਿਣ ਘੋਣ ਨੂੰ। ਤੇ ਇਹ ਤਾਂ ਹੁਣ ਬਸ ਰੀਸ ਰੱਸਾ, ਜੇ ਕੰਮ ਨਹੀਂ ਕਰਦੇ ਤਾਂ ਮਰਦੇ ਆ, ਛੱਡ ਕੇ ਕਿਸੇ ਹੋਰ ਪਾਸੇ ਜਾ ਨਹੀਂ ਸਕਦੇ।
ਆਪਾਂ ਕਹਿੰਦੇ ਵੀ ਕਹਿੰਦੇ ਆ ਬਈ ਕਣਕ ਝੋਨੇ ਦਾ ਖੜਾ ਛੱਡੀਏ ਤੇ ਇਧਰਲੇ ਪਾਸੇ ਉਦੋਂ ਬੁਰਾ ਹਾਲ।
ਇਧਰਲੇ ਪਾਸੇ ਆ ਬਾਈ ਜੀ 3 ਮਹੀਨੇ ਹੋ ਗਏ ਗੋਭੀ ਆ 50 50 40 40 ਰੁਪਏ ਲਿਫਾਫਾ ਵੇਚੀ ਜਾਂਦੇ ਆ।
ਅੱਲਾ ਬਈ ਆ ਵੇਖ ਲੋ ਹਨਾ।
ਹੈ ਮੇਰੇ ਜ਼ਿਮੀਂਦਾਰਾਂ ਮਾੜੀ ਤੋਂ 4 ਕਿੱਲੇ ਗੋਭੀ ਦੇ 1 ਵਜੇ ਘੋਲ ਗਏ ਆ, ਘੋਲ ਵਾਲੇ ਨੇ ਕਹਿੰਦੇ 3 ਵਜੇ, ਕਹਿੰਦੇ 2 ਵਜੇ, ਉਹ ਕਿਹੜੇ ਲੇਖੇ 70 ਪੈਸੇ ਤੋਂ ਲੈ ਕੇ 1.5 ਰੁਪਏ ਬੂਟਾ ਲਿਆ ਪਨੀਰੀ ਦਾ, ਠੀਕ ਆ ਜੀ।
ਤੇ ਵੈਸੇ ਸਹੀ ਗੱਲ ਆ। ਬਿਲਕੁਲ ਬਈ ਇਹੀ ਰੇਟ।
ਤੇ ਉੱਤੇ ਲਵਾਈ ਰੇਹ ਪੈਣੀ ਆ, ਬਾਕੀ ਕੋਈ ਸਪਰੇਅ ਵੀ ਹੋਣੀ ਆ, ਮਿੱਟੀ ਲਾਉਣੀ ਆ, ਫਿਰ ਉਤੋਂ ਲੇਬਰ ਆ। ਮਟਰ ਦੀ ਲੇਬਰ ਆ ਯਾਰ, ਆਪਣਾ ਲੇਬਰ ਹੀ ਨਹੀਂ ਮਾਣ। ਮਟਰ ਦੀ 8-9 ਰੁਪਏ ਤੜਾਈ ਆ, ਤੜਾਈ 8-9 ਰੁਪਏ ਪੈਂਦੀ ਬਾਈ ਜੀ।
ਸਹੀ ਗੱਲ ਆ ਬਈ। ਆ ਮਟਰ ਵੇਚ ਨਾਲੇ ਕੁਆਲਿਟੀ ਵੀ ਆ। 8-9 ਰੁਪਏ ਆਰਾਮ ਨਾਲ ਪੈਂਦੀ ਆ ਬਾਈ।
ਹਾਂ, 400-450 ਰੁਪਇਆ ਲੇਬਰ ਵਾਲੀ ਬੁੜੀ ਲੈਂਦੀ ਆ ਤੇ 50 ਕਿਲੋ ਮਟਰ ਮਸਾਂ ਪਿੱਟ ਕੇ ਤੋੜਦੀ ਆ, ਫਿਰ ਉਹਨੂੰ ਚਾਹ ਵੀ ਪਿਉਣੀ ਆ।
ਚਾਹ ਵੀ ਪਿਆਉਣੀ ਆ।
ਕਿੱਥੇ ਜਾਊ ਜ਼ਿਮੀਂਦਾਰ? ਫਾਹਾ ਹੀ ਆ ਇਹ ਤਾਂ। ਇਹ ਤਾਂ ਹੁਣ ਛੱਡ ਨਹੀਂ ਸਕਦੇ, ਬਸ ਉਹ ਵਸੋਂ ਬਾਹਰ ਹੋਈ ਪਈ ਗੱਲ।
ਸਹੀ ਗੱਲ ਆ ਬਾਈ। ਤੇ ਬਈ ਇਹ ਜਿਵੇਂ ਹਰੇ ਗੰਢੇ ਪਏ, ਇਹਨਾਂ ਦਾ ਰੇਟ ਕੋਈ ਹੈ?
ਇਹ ਵੀ ਐਤਕੀ ਪਿਛਲੇ ਸਾਲ ਸੀਗੇ 25-30 ਰੁਪਏ ਵਿਕਦੇ, ਐਤਕੀ ਤਾਂ ਇਹ ਬਸ 10 ਤੋਂ 12 ਰੁਪਏ ਦੇ ਵਿੱਚ ਵਿੱਚ।
ਸਹੀ ਆ, ਇਹ ਵੀ 10 ਤੋਂ 12 ਹੀ ਰਹਿ ਗਏ ਬਾਈ ਹਨਾ।
ਹਾਂ,
ਤੇ ਜਿਵੇਂ ਆ ਚੂਚੂ ਪਏ ਆ ਬਾਈ, ਇਧਰ ਬੈਂਗਣ ਪਿਆ, ਇਹਨਾਂ ਦਾ ਰੇਟ ਜੀ?
ਇਹ ਉਹ ਲਾਲਾਈ ਦੀ ਆ ਪਰਲੇ ਪਾਸੇ।
ਠੀਕ ਆ, ਇਧਰ ਲਾ ਲਾ ਆਪਣੇ ਬਈ ਆ ਇਧਰ ਹਰੇ ਗੰਢੇ ਆਏ ਸੀ ਬਾਈ ਕੋਲੇ, ਗੋਭੀ ਮਟਰ ਸਾਰਾ ਬਾਈ ਮੰਦਾ ਹੀ।
ਹਾਂ, ਆਪਣਾ ਆਹ ਇੱਧਰ ਪਿਆ ਵਾ।
ਹਰੇ ਮਟਰਾਂ ਦਾ ਰੇਟ ਜ਼ਰੂਰ ਹੈਗਾ ਹਨਾ।
ਹਾਂ ਨਹੀਂ, ਆਹ ਹੁਣੀ ਇੱਕ ਦੋ ਦਿਨ ਹੋਇਆ, ਪਹਿਲਾਂ ਤਾਂ 13-14 ਰੁਪਏ ਵੇਚਦੇ ਰਹੇ ਆ, ਅੱਜ 30 ਰੁਪਏ ਕਿਲੋ ਹੋਇਆ ਵਾ।
ਹਾਂ, 13-14 ਵਿਕਿਆ, ਅੱਜ 30 ਰੁਪਏ ਕਿਲੋ ਹੋਇਆ।
ਹਾਂ, ਮਟਰ ਬਸ ਗਰਮੀ ਦੇ ਕਾਰਨ ਮਟਰ ਖਤਮ ਹੋ ਗਿਆ ਬਾਈ ਜੀ।
ਹੁਣ ਮਟਰ ਵੀ ਰਹਿ ਕਿਹਦੇ ਕੋਲ ਗਿਆ? 2-4 ਖਤਮ ਦੇ ਨੇੜੇ ਹਨਾ।
ਹੁਣ ਤਾਂ ਸ਼ਿਮਲੇ ਵਾਲਾ ਚੱਲੂਗਾ ਜਾਂ ਪੈਕਟ ਵਾਲਾ ਖਵਾਉਣਗੇ, ਕੰਪਨੀਆਂ ਖਵਾਉਣਗੀਆਂ 100 ਰੁਪਏ ਕਿਲੋ।
ਸ਼ਿਮਲੇ ਵਾਲਾ ਉਹ ਮਟਰ ਫਿਰ। ਸਹੀ ਗੱਲ ਆ ਬਾਈ।
ਹਾਂ, ਆਹ ਕੰਪਨੀਆਂ ਵਾਲੇ ਇਥੋਂ 13 ਰੁਪਏ ਕਿਲੋ, 12 ਰੁਪਏ ਕਿਲੋ ਲੈਂਦੇ ਆ ਮਟਰ, ਤੇ ਉਹ 100 ਰੁਪਏ ਕਿਲੋ ਪੈਕਟਾਂ 'ਚ ਪੈ ਕੇ ਲੋਕਾਂ ਨੇ ਖਾਣਾ, ਵਿਆਹਾਂ 'ਚ ਉਹੀ ਖਾਂਦੇ ਬਾਈ ਜੀ।
ਹਾਂ, ਮਟਰ ਖਾਣਾ ਬਿਲਕੁਲ ਬਾਈ, ਸਹੀ ਗੱਲ ਆ ਬਾਈ, ਸੱਚੀਆਂ ਗੱਲਾਂ।
ਹਾਂ,
ਤਾਂ ਬਾਈ ਆਪਣਾ ਫੋਨ ਨੰਬਰ ਕਿੰਨਾ ਆ ਗਿਆ ਜੀ, ਦੁਕਾਨ ਦਾ ਨੰਬਰ ਕਿੰਨਾ ਆ ਗਿਆ ਇੱਕ?
ਗੋਰਾ ਗਿੱਲ, ਪਿੰਡ ਘੱਲ ਕਲਾਂ ਮੇਰਾ ਗੋਰਾ ਚੱਲਦਾ ਮੇਰੀ 98141 96091, 96091।
ਠੀਕ ਹੈ ਜੀ, 98141 96091। ਬਾਈ ਇੱਥੇ ਮਾਲ ਸ਼ਾਲ ਲਿਆਉਣਾ ਬਾਈ ਦੀ ਆੜਤ ਤੇ ਹਨਾ, ਜਦੋਂ ਮਰਜ਼ੀ ਫੋਨ ਕਰ ਲਿਓ। ਠੀਕ ਹੈ ਜੀ ਆਇਆਂ ਨੂੰ ਬਾਈ।
ਜੀ ਆਇਆਂ ਨੂੰ ਬਾਈ ਜੀ।
ਲਓ ਬਾਈ ਸੋਢੀ ਸਾਹਿਬ ਜੀ, ਕੀ ਹਾਲ ਚਾਲ ਹੈ ਜੀ? ਮਹਾਰਾਜ ਸਿਹਤਾਂ ਕਿਵੇਂ ਆ ਜੀ ਆਪਣਾ?
ਭਾਈ ਜੀ ਚੜ੍ਹਦੀ ਕਲਾ।
ਤੇ ਅੱਜ ਮੰਡੀ 'ਚ ਕਿਵੇਂ ਆ ਜੀ, ਗਾਹਕ ਵਧੀਆ ਰਿਹਾ ਜੀ ਅੱਜ? ਇਹ ਬਾਈ ਦੇ ਮੈਕ ਲਾ ਦਈਏ ਸੋਢੀ ਸਾਹਿਬ ਦੇ। ਹੋਰ ਸੁਣਾਓ ਜੀ।
ਗਾਹਕ ਵੀਰੇ ਅੱਜ ਘੱਟ ਆ ਥੋੜਾ ਜਿਹਾ।
ਅੱਜ ਥੋੜਾ ਜਿਹਾ ਨਾ ਕਰਬਲ ਕਰਬਲ ਘੱਟ ਹੋਈ ਹੈ ਮੰਡੀ 'ਚ ਨਾ,
ਨਹੀਂ ਨਹੀਂ, ਗਾਹਕ ਥੋੜਾ ਬਾਜ਼ਾਰ ਦਾ ਫਰਕ ਹੈ ਜੀ।
ਬਾਜ਼ਾਰ ਦਾ ਫਰਕ ਹੈ ਜੀ ਹਨਾ।
ਹਾਂ,
ਤੇ ਬਾਈ ਕੱਦੂ ਕੱਦੂ ਕਰਾਈ ਪਈ ਹੈ ਮੰਡੀ 'ਚ, ਤੇ ਲੋਕਲ ਕੱਦੂ ਸਟਾਰਟ ਨਹੀਂ ਹੋਇਆ, ਮੈਨੂੰ ਤਾਂ ਲੱਗਦਾ ਕੱਦੂ ਵੀ ਰੁੱਲ ਜਾਣਾ ਆਪਣਾ।
ਨਹੀਂ ਰੁਲਿਆ, ਰਾਜਸਥਾਨ ਵਾਲਾ ਚੱਲ ਪਿਆ ਬਸ, ਤੇ ਲੋਕਲ ਆਪਣਾ ਥੋੜਾ ਲੇਟ ਚੱਲੂਗਾ।
ਹਾਂ, ਤੇ ਲੇਟ ਚੱਲੂਗਾ। ਤੇ ਰਾਜਸਥਾਨ ਵਾਲਾ ਤੇ ਕਬਜ਼ਾ ਕਰੀ ਬੈਠਾ ਜੀ, ਰੇਟ ਪਹਿਲਾਂ ਹੀ ਮੰਦਾ ਕਰੀ ਬੈਠਾ, ਮੈਨੂੰ ਲੱਗਦਾ
ਹਾਂਜੀ ਹਾਂ, ਸਟਾਰਟਿੰਗ ਜੀ ਇਹ 40-45 ਰੁਪਏ ਭਾਅ ਹੁੰਦਾ ਵਾ, ਜਿਹੜਾ 20-25 ਰੁਪਏ ਰਹਿ ਗਿਆ ਹੁਣ,
25 ਰਹਿ ਗਿਆ। ਮੈਂ ਉਹੀ ਆਖੀ ਜਾਂਦਾ ਜੇ ਲੋਕਲ ਵਾਲਾ ਚੱਲੂ ਉਹਦਾ ਰੇਟ ਕੀ ਰਹੂਗਾ ਜੀ?
ਉਹ ਤਾਂ ਫਿਰ ਮੰਦਾ ਹੀ ਰਹੂਗਾ।
ਗੋਭੀ ਵਾਲਾ ਹਾਲ ਨਾ ਕਰਾ ਦੀ ਭਰਾ।
ਇਹ ਕੁਦਰਤ ਦਾ ਕਰਾਉਣ ਵਾਲੀ ਭਰਾਵਾ।
ਕੁਦਰਤ ਆ ਬਾਈ ਥੋੜਾ ਜਿਹਾ ਨਾ ਅੱਗੇ ਨਾਲੋਂ ਜਾਨੀ ਕੰਪੀਟੀਸ਼ਨ ਵੱਧ ਗਿਆ ਜੀ, ਟਰਾਂਸਪੋਰਟ ਵੱਧ ਗਈ ਹੈ, ਜਿਹਦੇ ਕਰਕੇ ਪੜਕ ਦੇ ਨੇ ਚੀਜ਼ ਇੱਥੇ ਮੰਡੀਆਂ 'ਚ ਆ ਜਾਂਦੀ ਹੈ ਜੀ ਹਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਇਹ ਕਿਤੇ ਨਾ ਕਿਤੇ ਰੇਟ ਤੇ ਅਸਰ ਪਾਉਂਦੀ ਲੋਕਲ ਚੀਜ਼।
ਦੇਖੋ ਪੈਦਾਵਾਰ ਵੱਧ ਗਈ ਹੈ, ਗੱਡੀਆਂ ਛੋਟੀਆਂ ਵੱਡੀਆਂ ਤੋਂ ਛੋਟੀਆਂ ਹੋ ਗਈਆਂ, ਟਰਾਂਸਪੋਰਟ ਵੱਧ ਗਈ ਹੈ, ਸੌਖਾ ਹੋ ਗਿਆ ਕੰਮ। ਹਰ ਖੇਤ 'ਚ ਹਰ ਬੰਦਾ ਸਿੰਗਲ ਬੰਦਾ ਗੱਡੀ ਲੱਦ ਲੈਂਦਾ।
ਹਾਂਜੀ,
ਅੱਗੇ ਵੱਡੀ ਗੱਡੀ ਆਉਂਦੀ ਹੁੰਦੀ ਸੀ, ਉਹ ਵੰਡ ਕੇ 10 ਬੰਦੇ ਲੈ ਕੇ ਆਉਂਦੇ ਸੀਗੇ।
ਸਹੀ ਗੱਲ ਹੈ ਜੀ,
ਹੁਣ ਇੱਕ ਜੀਪ ਹੈ, ਇੱਕ ਦੋ ਘਰ ਰਲਦੇ ਆ, ਚੱਲ ਜੀਪ ਲੈ ਆਉਂਦੇ ਆ, ਤੇ ਉਹ ਚੀਜ਼ ਦਾ ਫਰਕ ਤਾਂ ਪੈਣਾ ਹੀ ਹੈ ਇਸ ਚੀਜ਼ ਦਾ।
ਸਹੀ ਹੈ ਜੀ, ਫਰਕ ਤਾਂ ਪੈਣਾ। ਬਾਕੀ ਇਹਦੇ ਰੇਟ ਜਿਵੇਂ ਤੁਹਾਡੇ ਕੋਲ ਅਹਿਮਦਾਬਾਦ ਦੇ ਸੌਦੇ ਆ ਜੀ ਇਹ ਸਾਰੇ, ਤੇ ਇਹਨਾਂ ਦਾ ਰੇਟ ਵੈਸੇ ਵਗੈਰਾ ਕੀ ਰਹਿ ਗਿਆ ਜੀ?
ਇਹ ਸਾਰੇ ਅਹਿਮਦਾਬਾਦ।
ਜਿਵੇਂ ਮਿਰਚ ਦਾ ਰੇਟ ਜੀ?
ਇਹ ਤਾਂ ਚਲੋ ਕੱਲ੍ਹ ਦੀ ਬੈਲੈਂਸ ਪਈ ਆ, ਇਹ ਤਾਂ 25 ਰੁਪਏ ਕਿਲੋ ਆ,
ਹਾਂਜੀ, 25 ਰੁਪਏ ਕਿਲੋ। ਵੈਸੇ ਚੰਗੀ ਮਿਰਚ ਦਾ ਹੋਊਗਾ ਜੀ 30 ਤੇ ਇਹਨਾਂ ਦੇ ਜਿਵੇਂ ਚੂ ਚੂ ਹੋ ਗਿਆ, ਕਰੇਲੇ ਹੋ, ਕਰੇਲਾ 60।
ਚੰਗੀ 30 ਰੁਪਏ ਪਾ। ਇਹ 20 ਰੁਪਏ ਕਿਲੋ, ਕਰੇਲਾ 60 ਰੁਪਏ ਕਿਲੋ।
ਟਮਾਟਰ ਦੀ ਪੋਜੀਸ਼ਨ ਕਿੰਨੀ ਰਹਿ ਗਈ ਬਾਈ?
ਇਹ ਟਮਾਟਰ ਗੋਲ 18-20 ਰੁਪਏ, ਉਹ 15-17 ਰੁਪਏ।
18-20 ਰੁਪਏ ਜੀ, ਉਹ 15 17 ਦਾ। ਵੈਸੇ ਟਮਾਟਰ ਦੀ ਪੋਜੀਸ਼ਨ ਤੇਜ਼ ਹੋ ਗਈ ਜੀ ਹਨਾ,
ਨਹੀਂ ਹੁਣ ਅੱਜ ਡਾਊਨ ਆ, 2-3 ਦਿਨ ਵਧੀਆ ਪਾ ਰਿਹਾ।
ਅੱਜ ਡਾਊਨ ਆ ਜੀ ਇਹ ਬਾਈ। ਵੈਸੇ 7-8 ਤੋਂ ਚਲੋ ਚੰਗੀ ਗੱਲ ਆ, ਮੁੜਿਆ ਅੱਗੇ 7, 8, 9 ਰੁਪਏ ਰਹਿ ਗਿਆ ਸੀ ਬਾਈ, ਜਮਾਂ ਹੀ ਥੱਲੇ ਪੈ ਗਿਆ।
ਹਾਂ, ਜਮਾਂ ਹੀ ਥੱਲੇ ਪੈ ਗਿਆ ਸੀ।
ਹੁਣ ਦੀ ਜਾਣੀ 11, 12, 15 ਰੁਪਏ ਤੱਕ ਦਾ ਪੋਜੀਸ਼ਨ ਹੈ, ਜਾਣੀ ਚੰਗਾ ਟਮਾਟਰ ਹੈਗਾ ਜੀ ਹਨਾ।
ਹੈਗਾ ਹੈਗਾ ਹੈਗਾ।
ਤੇ ਜਿਵੇਂ ਆਪਣੇ ਹੋਰ ਬਾਈ ਵੈਰਾਈਟੀਆਂ ਜਿਹੜੀਆਂ ਕਾਫੀ ਜਿਹੜੀਆਂ ਭਿੰਡੀ ਪਈ ਸੀ, ਭਿੰਡੀ ਦਾ ਰੇਟ ਵੈਸੇ ਕੀ ਰਹਿੰਦਾ ਜੀ?
ਇਹ 50-55 ਰੁਪਏ।
ਇਹ 50-55 ਰੁਪਏ ਹੈ ਨਾ ਆਹ ਹਰੇ ਗੰਢੇ। ਤੇ ਬਾਈ ਪਿਆਜ਼ ਦੀ ਗੱਲ ਕਰੀਏ, ਪਿਆਜ਼ ਦਾ ਰੇਟ ਬੜਾ ਉੱਪਰ ਥੱਲੇ ਹੋਈ ਜਾਂਦਾ ਜੀ, ਕਦੇ 17
ਪਿਆਜ਼ ਸੀਕਰ ਚ ਸਾਰੇ ਇਲਾਕੇ ਚੱਲ ਪਏ ਨਾ।
ਹਾਂਜੀ
ਅੱਗੇ ਪਿਆਜ਼ ਇਕੱਲਾ ਇੱਕ ਇਲਾਕੇ ਚੱਲਦਾ ਸੀ, ਹੁਣ ਸੀਕਰ ਵੀ ਚੱਲ ਪਿਆ, ਭਾਵਨਗਰ ਚੱਲ ਪਿਆ।
ਹਾਂ। ਸੀਕਰ ਦਾ ਕਿੰਨਾ ਰੇਟ ਰਹਿ ਗਿਆ ਜੀ?
ਸੀਕਰ ਅੱਜ 15-16 ਰੁਪਏ ਹੋਊਗਾ।
15-16 ਰੁਪਏ, ਜਾਨੀ 18 ਸੀਗਾ ਅੱਗੇ ਤੇ 3 ਰੁਪਏ 2-3 ਰੁਪਏ ਡਾਊਨ ਆ ਗਿਆ।
ਹਾਂ,
ਨਾਸਿਕ ਦਾ ਸਿਰੇ ਦਾ ਕਿੰਨਾ ਕੁ ਰਹਿ ਗਿਆ ਜੀ?
ਡਾਊਨ ਆ ਗਿਆ। ਨਾਸਕ 22-25 ਤੋਂ ਵੱਧ ਨਹੀਂ।
ਅੱਛਾ, ਬਸ ਹੁਣ ਜਾਨੀ ਪਿੰਡਾਂ ਦੇ ਵਿੱਚ ਉਹ ਦੂਜੇ ਸੀਕਰ ਪਿਆਜ਼ ਵਾਲੇ ਆ ਜਾਣੇ ਜੀ, ਟਰਾਲੀ ਵਾਲੇ ਪਿਆਜ਼ ਜਾਣੀ, ਤੇ ਉਹਨੇ ਰੇਟ ਸਾਰੇ ਕੇਰਾ ਸਫਾਇਆ ਕਰ ਦੇਣਾ ਜੀ ਹਨਾ।
ਹਾਂ, 25 ਰੁਪਏ ਭਾਅ ਹੋਊ। ਹਾਂ, ਉਹ ਚੱਲ ਪੈਣਾ, ਉਹ ਚੱਲ ਪੈਣਾ। ਬਿਲਕੁਲ ਬਿਲਕੁਲ ਬਿਲਕੁਲ।
ਤੇ ਲਓ ਬਈ ਸੋਢੀ ਸਾਹਿਬ ਕੋਲੇ ਖੜੇ, ਸੋਢੀ ਸਾਹਿਬ ਦਾ ਨੰਬਰ ਜ਼ਰੂਰ ਦੇ ਕੇ ਨੇ। ਕਿੰਨਾ ਨੰਬਰ ਹੈ ਜੀ ਆਪਣਾ ਫੋਨ?
98551 00434 434।
ਠੀਕ ਹੈ ਜੀ, 9855500434 ਹੈ ਨਾ ਬਾਈ।
ਲਓ ਬਾਈ, ਲਸਣ ਰਹਿ ਗਿਆ ਸੀ, ਲਸਣ ਦਾ ਰੇਟ 80 ਤੋਂ ਲੈ ਕੇ 100 ਰੁਪਏ ਚੱਲੀ ਜਾਂਦਾ ਤੇ ਅਦਰਕ ਦਾ ਰੇਟ 50-55 ਰੁਪਏ ਚੱਲੀ ਜਾਂਦਾ।
ਕੋਈ ਵੀ ਵੀਰ ਭਰਾ ਵਪਾਰੀ ਆਪਣੀ ਵੀਡੀਓ ਦੇਖਦੇ ਆ, ਕਿਸਾਨ ਭਰਾ ਵੇਖਦੇ ਆ ਨਾ, ਇੱਥੇ ਮਾਲ ਸ਼ਾਲ ਲਿਆਉਣਾ ਜੀ, ਕਨੈਕਟ ਬਾਈ ਨਾਲ ਕਰ ਲਿਓ ਸੋਢੀ ਸਾਹਿਬ ਨਾਲ। ਠੀਕ ਹੈ ਬਾਈ ਜੀ, ਓਕੇ ਸੋਢੀ ਸਾਹਿਬ, ਠੀਕ ਹੈ ਜੀ।
ਬਾਈ ਇੱਧਰ ਤੂੜੀ ਦੀ ਬੋਲੀ ਸਟਾਰਟ ਹੋਣ ਵਾਲੀ ਸੀ ਨਾ ਆਪਣੇ kotkapura ਮੰਡੀ ਦੇ ਵਿੱਚ, ਤਾਂ ਕਰਕੇ ਛੇਤੀ ਜਾਣਾ ਪਿਆ, ਤਾਂ ਥੋੜ੍ਹੀਆਂ ਜਿਹੀਆਂ ਵੈਰਾਈਟੀਆਂ ਰਹਿ ਗਈਆਂ। ਅਗਲੀ ਵੀਡੀਓ 'ਚ ਆਪਾਂ ਸਾਰੀਆਂ ਵੈਰਾਈਟੀਆਂ ਕਵਰ ਕਰਾਂਗੇ ਬਾਈ। ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਬਾਈ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਲਾਲ ਬਟਨ ਨੱਪ ਦਿਆ ਕਰੋ ਬਾਈ। ਧੰਨਵਾਦ ਜੀ।